37 ਲੱਖ ਦਾ ਮੇਰੀ ਗੁੜੀਆ ਦਾ ਜੀ, 15.5 ਲੱਖ ਮੇਰਾ ਆਪਦਾ, 52.5 ਲੱਖ ਰੁਪਏ।
ਕੁੱਲ ਮਿਲਾ ਕੇ ਹੈਗਾ 40 45 ਲੱਖ ਰੁਪਏ ਜਿਹੜਾ।
20 ਲੱਖ ਰੁਪਇਆ ਹੈਗਾ ਜੀ।
10 ਲੱਖ ਰੁਪਏ ਗਏ, 5-5 ਲੱਖ ਦੋ ਕਿਸ਼ਤਾਂ 'ਚ।
11 ਲੱਖ ਰੁਪਏ।
ਸਾਡਾ 7 ਲੱਖ ਹੈ ਜੀ।
7 ਲੱਖ ਹੈ।
5 ਲੱਖ ਬਾਈ ਜੀ।
1,10,000, 95,000।
ਕਿਸਾਨ ਪਰਿਵਾਰ 200 ਦੇ ਕਰੀਬ ਹੈਗੇ। ਕੈਸ਼ ਪੇਮੈਂਟ ਦਿੱਤੀ, ਕਿਉਂ ਸਾਡਾ ਇਹਨਾਂ ਨਾਲ ਘਰ ਵਾਲੀ ਗੱਲ ਸੀਗੀ, ਜੋ ਆੜਤ ਦਾ ਕੰਮ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਸਾਫ਼ ਇਨਕਾਰ ਕਰ ਦਿੱਤਾ ਵੀ ਅਸੀਂ ਕੋਈ ਤੁਹਾਨੂੰ ਪਲਾਟ ਨਹੀਂ ਨਾ ਕੋਈ ਕੁਛ ਨਹੀਂ, ਅਸੀਂ ਤੁਹਾਡੇ ਨਾਲ ਠੱਗੀ ਮਾਰਨੀ ਸੀ ਮਾਰ ਲਈ।
ਅੱਛਾ, ਸਿੱਧਾ ਹੀ ਹੋ ਗਏ।
ਸਿੱਧੇ ਹੋ ਗਏ ਬਾਈ, ਜੋ ਕਰਨਾ ਕਰ ਲਓ।
ਇਹਨਾਂ ਨਾਲ ਮੇਰੀ 70 72 ਦੀ ਵੀ ਜਾਣ ਪਛਾਣ ਸੀਗੀ। ਇਹ ਵੱਡੀਆਂ ਵੱਡੀਆਂ ਕਲੋਨੀਆਂ ਕਰਦਾ ਸੀ, ਸਾਨੂੰ ਵੀ ਲਾਰੇ ਲਾਉਂਦਾ ਰਿਹਾ ਵੀ ਤੁਹਾਨੂੰ ਕਲੋਨੀਆਂ ਦੇਵਾਂਗੇ, ਪਲਾਟ ਦੇਵਾਂਗੇ। ਇਹਨਾਂ ਨੂੰ ਨਗਦ ਪੈਸੇ ਅਸੀਂ ਦਿੰਦੇ ਰਹੇ ਹਾਂ ਜੀ। ਮੇਰੀ ਲੜਕੀ ਦੇ ਪੈਸੇ ਹੈ ਜੀ 26 ਲੱਖ ਤੇ 8 ਲੱਖ ਮੇਰੇ ਮੁੰਡੇ ਦਾ ਵੀ ਹੈ।
ਕਿੰਨਾ ਕੁ ਪੈਸਾ ਲੱਗਦਾ ਤੁਹਾਨੂੰ ਇਕੱਠਾ ਕਰ ਲਿਆ?
ਘੱਟੋ ਘੱਟ 20 ਕਰੋੜ ਦੇ ਲਗਭਗ ਹੋਊਗਾ ਜੀ। 6ਵੇਂ ਮਹੀਨੇ 26 ਤਰੀਕ ਦਾ ਪਰਚਾ ਕੱਟਿਆ ਹੋਇਆ, ਠੀਕ ਹੈ। ਅੱਜ ਤੱਕ ਕਿਸੇ ਨੂੰ ਕੋਈ ਗ੍ਰਿਫਤਾਰ ਨਹੀਂ ਕਰਿਆ। ਅੱਜ ਅਸੀਂ ਦੁਬਾਰਾ ਇਸ ਕਰਕੇ ਧਰਨੇ ਤੇ ਬੈਠੇ। ਸਾਨੂੰ 3 ਸਾਲ ਹੋ ਗਏ ਜੀ ਇਸ ਕੰਮ ਦੇ ਵਿੱਚ ਲੱਗਿਆ ਨੂੰ, ਸਾਡੀ ਕਿਤੇ ਕੋਈ ਸੁਣਵਾਈ ਨਹੀਂ।
ਸਵਾ ਕੁ ਮਹੀਨਾ ਹੋਇਆ ਪਰਚਾ ਦਰਜ ਹੋਏ ਨੂੰ।
ਅੱਛਾ।
ਤੇ ਅਸੀਂ ਕਰੀ ਜਾਂਦੇ, ਦੋ ਦਿਨ ਰੇਡ ਵੀ ਕਰਕੇ ਆਏ, ਉਹ ਇੱਥੇ ਹੈ ਨਹੀਂਗਾ, ਫੋਨ ਫੋਨ ਬੰਦ ਪਿਆ ਉਹਨਾਂ ਦਾ।
ਕੌਣ ਹੈ ਨਹੀਂ?
ਲੱਗੇ ਪਿਆ ਜੀ ਦੂਜੇ ਦੋਸ਼ੀ ਆਪਣੇ ਉਹ।
ਅੱਛਾ।
ਸੰਜੀਵ ਕੁਮਾਰ ਤੇ ਦੂਜਾ।
ਸਾਨੂੰ ਕਿਹਾ ਸੀ ਇਹਨਾਂ ਨੇ 400 ਗਜ ਦਾ ਪਲਾਟ। ਹਾਂਜੀ, ਵੀ 4000 ਦੂਜਿਆਂ ਨੂੰ ਸਸਤਾ ਦੇਵਾਂਗੇ ਅਸੀਂ।
ਸਸਤਾ ਦੇਵਾਂਗੇ।
ਹਾਂ, ਵੀ 4000 ਸਸਤਾ ਦੇਵਾਂਗੇ ਜੇ ਤੁਹਾਡਾ ਐਡਵਾਂਸ ਦੋਗੇ। ਚਲੋ ਇਹਨਾਂ ਦੇ ਕੋਲੇ ਆਉਂਦੇ ਸੀ, 15-20 ਸਾਲਾਂ ਦੀ ਆੜਤ ਸੀ ਤੇ ਇਹਨਾਂ ਨੇ ਸਾਨੂੰ ਭੁਆ ਕੇ ਸਾਡੇ ਨਾਲ ਠੱਗੀ ਮਾਰੀ ਆ, ਰਲ ਕੇ ਮਾਰੀ ਆ ਦੋਨਾਂ ਨੇ, ਜਸਪਾਲ ਨੇ ਤੇ ਸੰਜੀਵ ਕੁਮਾਰ ਨੇ।
ਉਹ ਇਹ ਕਹਿੰਦੇ ਨੇ ਵੀ ਮਾਮਲਾ ਦਰਜ ਕਰਨ ਵੇਲੇ ਵੀ ਧਰਨਾ ਲਾਉਣਾ ਪਿਆ, ਹੁਣ ਗ੍ਰਿਫਤਾਰ ਕਰਾਉਣ ਵੇਲੇ ਵੀ ਧਰਨਾ ਲਾਉਣਾ ਪੈ ਰਿਹਾ।
ਇਹ ਇਹਨਾਂ ਦਾ ਕਿਹੜਾ ਅੱਜ ਦਾ ਰੌਲਾ ਜੀ, ਇਹ ਦੋ ਸਾਲ ਹੋ ਗਏ ਇਹਨਾਂ ਨੂੰ ਚੱਲਦੇ ਨੂੰ। ਪਹਿਲਾਂ ਚਲੋ ਟੇਬਲ ਟਾਕਸ ਹੁੰਦੀਆਂ ਰਹੀਆਂ ਵੀ ਸ਼ਾਇਦ ਰਾਜੀਨਾਮਾ ਹੋ ਜੂ, ਰਾਜੀਨਾਮਾ ਹੋ ਜੂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਅਸੀਂ ਖੜੇ ਹਾਂ ਪੁਲਿਸ ਥਾਣਾ ਮੌੜ ਦੇ ਅੱਗੇ। ਇੱਥੇ ਧਰਨਾ ਲੱਗਿਆ ਹੋਇਆ, ਕਹਿੰਦੇ ਵੀ ਠੱਗੀ ਵੱਜੀ ਹੈ। ਪੰਜਾਬ ਵਿੱਚ ਠੱਗੀਆਂ ਦਾ ਦੌਰ ਕੋਈ ਪਹਿਲਾਂ ਨਹੀਂ ਹੈਗਾ। ਇਹ ਅਨੇਕਾਂ ਠੱਗੀਆਂ ਲੋਕਾਂ ਨਾਲ ਵੱਜਦੀਆਂ, ਕੰਪਨੀਆਂ ਠੱਗੀਆਂ ਮਾਰਦੀਆਂ, ਇੱਥੋਂ ਤੱਕ ਕਿ ਪਰਲ ਵਰਗੀਆਂ ਵੱਡੀਆਂ ਕੰਪਨੀਆਂ ਨੇ ਵੀ ਲੋਕਾਂ ਨਾਲ ਠੱਗੀਆਂ ਮਾਰੀਆਂ, ਪਰ ਉਹਨਾਂ ਦੀ ਪੀੜ ਕੋਈ ਨਹੀਂ ਸੁਣਦਾ। ਇਸ ਤਰ੍ਹਾਂ ਹੀ ਇਹ ਲੋਕਾਂ ਦੀ ਪੀੜ ਕੋਈ ਨਹੀਂ ਸੁਣ ਰਿਹਾ, ਨਾ ਪੁਲਿਸ, ਨਾ ਸਿਆਸੀ ਪਾਰਟੀਆਂ ਤੇ ਨਾ ਬਦਲਾਅ ਵਾਲੀ ਸਰਕਾਰ ਆ ਜਿਹੜੀ, ਉਹਨਾਂ ਦੇ ਵਿਧਾਇਕ ਸੁਖਬੀਰ ਸਿੰਘ ਮੈਸਰਖਾਨਾ। ਇਹਨਾਂ ਦੀ ਪੀੜ ਸੁਣਨ ਲਈ ਕੋਈ ਨਹੀਂ ਬੌੜਿਆ। ਲੋਕਾਂ ਨੂੰ ਆਪ ਸੰਘਰਸ਼ ਕਰਨਾ ਪੈਂਦਾ ਤੇ ਮਜਬੂਰਨ ਇਹ ਧਰਨਾ ਲਾ ਕੇ ਬੈਠੇ ਨੇ ਤੇ ਇਹਨਾਂ ਤੋਂ ਗੱਲਬਾਤ ਸਮਝਾਂਗੇ ਵੀ ਇਹ ਠੱਗੀਆਂ ਦਾ ਦੌਰ ਕਿਵੇਂ ਸ਼ੁਰੂ ਹੋਇਆ, ਕਿਵੇਂ ਪਲਾਟਾਂ ਦੇ ਨਾਂ ਤੇ ਕਰੋੜਾਂ ਰੁਪਏ ਇਕੱਠੇ ਕੀਤੇ ਗਏ। ਕੀ ਸ਼ੁਭ ਨਾਮ ਤੁਹਾਡਾ ਜੀ?
ਮਨਪ੍ਰੀਤ ਸਿੰਘ ਹੈ ਬਾਈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਕਮਾਲੂ ਸਵੈਚ ਹੈ ਜੀ।
ਅੱਛਾ, ਇਹ ਕੀ ਮਸਲਾ ਹੈਗਾ ਜਿਹੜਾ ਧਰਨਾ ਲਾਇਆ?
ਇਹ ਮਸਲਾ ਹੈ ਬਾਈ ਜੀ, ਸਾਡੀ ਅੱਜ ਤੋਂ 20 ਸਾਲ ਪੁਰਾਣੀ ਆੜਤ ਸੀ ਇਹਨਾਂ ਨਾਲ, ਜਸਪਾਲ ਸਿੰਘ ਉਰਫ ਜੱਸਾ, ਸੰਜੀਵ ਕੁਮਾਰ ਉਰਫ ਵੀਰਵਾਲ।
ਪੁਰਾਣੀ ਆੜ੍ਹਤ ਸੀ ਸਾਡੀ ਇਹਨਾਂ ਨਾਲ, ਰੇਹ ਸਪਰੇਅ ਬੀਜ ਅਸੀਂ ਲੈ ਕੇ ਜਾਂਦੇ ਸੀਗੇ ਇੱਥੋਂ, ਸਾਡੀ ਘਰ ਵਾਲੀ ਗੱਲ ਸੀਗੀ ਇਹਨਾਂ ਨਾਲ।
ਹੂੰ
ਜਦੋਂ ਅਸੀਂ ਇਹਨਾਂ ਕੋਲੇ ਆਏ 2017-18 ਦੇ ਵਿੱਚ, ਇਹਨਾਂ ਨੇ ਪਲਾਟ ਲੈਣ ਦਾ ਸਾਨੂੰ ਕਿਹਾ ਵੀ ਤੁਹਾਨੂੰ ਪਲਾਟ ਕਲੋਨੀ ਕੱਟ ਰਹੇ ਹਾਂ, ਪਲਾਟ ਦੇਵਾਂ ਤੁਹਾਨੂੰ ਕੱਟ ਕੇ, ਸਾਨੂੰ ਐਡਵਾਂਸ ਪੈਸੇ ਦਿਓ।
ਹੂੰ ਹੂੰ
ਜੋ ਸਾਨੂੰ ਐਡਵਾਂਸ ਪੈਸੇ ਦੇਊਗਾ ਉਹ 'ਚ ਅਸੀਂ ਤੁਹਾਨੂੰ ਲੋਕਾਂ ਨੂੰ ਸਸਤਾ ਪਲਾਟ ਦੇਵਾਂਗੇ। ਠੀਕ ਹੈ ਜੀ। ਚਲੋ ਅਸੀਂ ਆਖਿਆ ਸਾਨੂੰ ਟਾਈਮ ਦਿਓ, ਤੁਹਾਨੂੰ ਰਾਏ ਕਰਕੇ ਦੱਸਦੇ ਹਾਂ। ਘਰੇ ਪਰਿਵਾਰ ਨਾਲ ਰਾਏ ਕਰੀ। ਚਲੋ ਬਈ ਅਸੀਂ ਉਦੋਂ ਬਾਅਦ ਇਹਨਾਂ ਨੂੰ 5 ਲੱਖ ਰੁਪਈਆ ਦੇਤਾ।
ਕਿੰਨੇ ਗਜ ਦਾ ਪਲਾਂਟ ਕਹਿੰਦੇ ਸੀਗੇ?
ਇਹ ਕਹਿੰਦੇ ਸੀਗੇ ਵੀ 250 ਗਜ ਦਾ, 300 ਗਜ ਦਾ ਡੁੱਡ ਵੱਖੋ ਵੱਖਰੇ ਪਲਾਟ ਕੱਟ ਕੇ ਦੇਵਾਂਗੇ ਜਿੰਨੀ ਸਾਨੂੰ ਅਮਾਉਂਟ ਦੇਊਗਾ।
ਹੂੰ
ਵੱਧ ਤੋਂ ਵੱਧ ਇਹ ਕਿਸੇ ਤੋਂ 15 ਲੱਖ ਰੁਪਈਆ, ਕਿਸੇ ਤੋਂ 10 ਲੱਖ, ਕਿਸੇ ਤੋਂ 20 ਲੱਖ ਰੁਪਈਆ ਇਸ ਲੋਟ ਉਹਨਾਂ ਨੇ ਮਤਲਬ ਲੋਕਾਂ ਨੂੰ ਫੜਿਆ।
ਹੂੰ
5 ਲੱਖ ਰੁਪਈਆ ਬਾਈ ਇਹਨਾਂ ਨੂੰ ਪਹਿਲਾਂ ਦਿੱਤਾ। ਉਦੋਂ ਬਾਅਦ ਫਿਰ ਕਹਿੰਦੇ ਵੀ ਦੂਜੇ ਕਿਸ਼ਤ ਰਹਿੰਦੀ ਉਹ ਦਿਓ, 5 ਲੱਖ ਰੁਪਈਆ ਬਾਈ ਦੁਬਾਰਾ ਦਿੱਤਾ। ਜਿਹੜੇ ਸਾਡੇ ਕੋਲ ਫਸਲ ਦੇ ਪੈਸੇ ਸੀਗੇ ਅਸੀਂ ਇਕੱਠੇ ਕਰੇ ਸੀਗੇ, ਉਹ ਇਹ ਲੈ ਗਏ। ਉਦੋਂ ਬਾਅਦ ਕਰੋਨਾ ਚੱਲ ਪਿਆ ਬਾਈ, 2018 ਦੀ ਗੱਲ ਹੈ। ਉਦੋਂ ਬਾਅਦ ਕਰੋਨਾ ਚੱਲ ਪਿਆ। ਕਰੋਨਾ ਤੋਂ ਬਾਅਦ ਉਹਨਾਂ ਨੂੰ ਪੁੱਛਿਆ, ਕਹਿੰਦੇ ਕਰੋਨਾ ਚੱਲ ਰਿਹਾ, ਹੁਣ ਸਾਨੂੰ ਤੁਸੀਂ ਰੁਕ ਜਾਓ, ਅਸੀਂ ਪਲਾਟਾਂ ਦਾ ਸਿਸਟਮ ਚਲਾਈ ਜਾਂਦੇ, ਉਦੋਂ ਬਾਅਦ ਕਰੋਨਾ ਤੋਂ ਬਾਅਦ ਗੱਲ ਕਰਾਂਗੇ। ਜਦੋਂ ਅਸੀਂ ਬਾਅਦ ਗੱਲ ਕਰੀ ਬਾਈ, ਇਹ ਕਹਿਣ ਲੱਗੇ ਵੀ ਅਸੀਂ ਕਲੋਨੀ ਰਜਿਸਟਰ ਕਰਵਾ ਲਈਏ, ਉਦੋਂ ਬਾਅਦ ਤੁਹਾਨੂੰ ਦੱਸਦੇ ਹਾਂ। ਕਰਦੇ ਕਰਾਉਂਦੇ 2023 'ਚ ਜਾ ਕੇ ਜਦੋਂ ਫਾਈਨਲ ਹੋਈ ਗੱਲ ਆ, ਇਹ ਸਾਫ਼ ਮੁੱਕਰ ਗਏ, ਇਨਕਾਰ ਕਰ ਗਏ।
ਕੀ ਕਹਿੰਦੇ?
ਕਹਿੰਦੇ ਅਸੀਂ ਕੋਈ ਪਲਾਟ ਨਹੀਂ ਦੇਣਾ। ਸਾਡੇ ਕੋਲ ਇਹਨਾਂ ਨੇ ਰਸੀਦ ਮੰਗੀ ਪੈਸਿਆਂ ਦੀ, 10 ਲੱਖ ਰੁਪਈਆ ਗਿਆ, 5-5 ਲੱਖ ਦੋ ਕਿਸ਼ਤਾਂ 'ਚ।
ਤੁਸੀਂ ਪੈਸੇ ਨਹੀਂ ਮੰਗੇ ਮੇਰੇ 5 ਲੱਖ ਦਿਓ। ਤੁਸੀਂ 10 ਲੱਖ ਦਿੱਤਾ?
10 ਲੱਖ ਰੁਪਈਆ ਦਿੱਤਾ ਬਾਈ।
ਹੂੰ।
ਉਦੋਂ ਬਾਅਦ ਰਸੀਦ ਮੰਗੀ, ਸਾਡੇ ਪੈਸੇ ਵਾਪਸ ਕਰ ਦਿਓ, ਰਸੀਦ ਦੇ ਦਿਓ। ਕੋਈ ਰਸੀਦ ਨਹੀਂ, ਕੁਛ ਨਹੀਂ ਬਾਈ ਜੀ।
ਤੁਸੀਂ ਕੈਸ਼ ਦਿੱਤੀ ਪੇਮੈਂਟ?
ਕੈਸ਼ ਦਿੱਤੀ ਬਾਈ, ਕੈਸ਼ ਪੇਮੈਂਟ ਦਿੱਤੀ। ਕਿਉਂ ਸਾਡਾ ਇਹਨਾਂ ਨਾਲ ਘਰ ਵਾਲੀ ਗੱਲ ਸੀਗੀ, ਜੋ ਆੜ੍ਹਤ ਦਾ ਕੰਮ ਸੀਗਾ, ਕੈਸ਼ ਪੇਮੈਂਟ ਦਿੱਤੀ। ਉਦੋਂ ਬਾਅਦ ਇਹਨਾਂ ਨੇ ਸਾਨੂੰ ਸਾਫ਼ ਇਨਕਾਰ ਕਰ ਦਿੱਤਾ ਵੀ ਅਸੀਂ ਕੋਈ ਤੁਹਾਨੂੰ ਪਲਾਟ ਨਹੀਂ ਦੇਣਾ, ਕੋਈ ਕੁਛ ਨਹੀਂ, ਅਸੀਂ ਤੁਹਾਡੇ ਨਾਲ ਠੱਗੀ ਮਾਰਨੀ ਸੀ ਮਾਰ ਲਈ।
ਅੱਛਾ, ਸਿੱਧਾ ਹੀ ਹੋ ਗਏ।
ਸਿੱਧੇ ਹੋ ਗਏ ਬਾਈ, ਜੋ ਕਰਨਾ ਕਰ ਲਓ।
ਹੂੰ।
ਸਿੱਧੇ ਹੋ ਗਏ ਸ਼ਰੇਆਮ ਧਮਕੀਆਂ।
ਇਹ ਦੋਨੇ ਸੰਜੀਵ ਤੇ ਜਸਪਾਲ ਦੋਨੇ ਕਹਿੰਦੇ ਸੀ ਇਹ ਗੱਲ?
ਸੰਜੀਵ ਕੁਮਾਰ ਤੇ ਜਸਪਾਲ ਆ, ਇਹ ਪੰਜ ਬੰਦੇ ਸੀ ਬਾਈ ਜਿਹਨਾਂ ਦਾ ਗਰੁੱਪ ਸੀਗਾ, ਪੰਜ ਬੰਦੇ ਸੀਗੇ।
ਹੂੰ ਹੂੰ ਹੂੰ
ਸੰਜੀਵ ਕੁਮਾਰ ਜਸਪਾਲ ਨੇ ਸਾਨੂੰ ਇਹ ਗੱਲ ਕਹਿਤੀ ਵੀ ਜਿਹੜਾ ਉਹ ਸਾਡਾ ਕਰਨਾ ਕਰ ਲਓ, ਤੁਹਾਡੇ ਕੋਲੇ ਕੋਈ ਪੈਸਾ ਨਹੀਂ, ਕੋਈ ਪਲਾਟ ਨਹੀਂ ਹੈਗਾ।
ਹੂੰ ਹੂੰ
ਅਸੀਂ ਮਜਬੂਰ ਹੋ ਗਏ ਬਾਈ। ਘੱਟ ਤੋਂ ਘੱਟ ਵੀ ਅਸੀਂ 200 ਦੇ ਕਰੀਬ ਦੇ ਕਿਸਾਨ ਪਰਿਵਾਰ 200 ਦੇ ਕਰੀਬ ਹੈਗੇ ਜੋ ਵੀ ਹੈ।
ਹੂੰ ਹੂੰ
ਇਹਨਾਂ ਨੇ ਲੋਕਾਂ ਨੂੰ ਧੋਖੇ ਨਾਲ ਬਗਲਾ ਕੇ ਵੀ ਤੁਹਾਨੂੰ ਅਸੀਂ ਪਲਾਟ ਦੇਵਾਂਗੇ, ਪਲਾਟ ਦੇਣ ਦੇ ਬਹਾਨੇ ਪੈਸਾ ਇਕੱਠਾ ਕਰ ਲਿਆ, ਨਗਦ ਪੈਸਾ ਫੜਿਆ ਬਾਈ ਇਹਨਾਂ ਨੇ।
ਅੱਛਾ।
ਇਹਨਾਂ ਨੇ ਠੱਗੀ ਮਾਰਨਾ ਪੂਰਾ ਮਨੋਰਥ ਸੀ ਇਹਨਾਂ ਦਾ। ਇਹਨਾਂ ਨੇ ਨਗਦ ਪੈਸਾ ਫੜ ਕੇ ਲੋਕਾਂ ਤੋਂ ਠੱਗੀ, ਲੋਕਾਂ ਦੇ ਘਰਾਂ 'ਚ ਜਾ ਕੇ ਹੀ ਪੈਸੇ ਲੈ ਕੇ, ਜਿੱਥੇ ਇਹਨਾਂ ਦੀ ਜਾਣ ਪਛਾਣ ਸੀ, ਪਹਿਲਾਂ ਉਹਨਾਂ ਨਾਲ ਜਾ ਕੇ ਆਉਂਦੇ ਉਹਨਾਂ ਕੋਲ ਘਰੇ ਵੀ ਐਂ ਕਰਕੇ ਅਸੀਂ ਆਹ ਕੰਮ ਕਰ ਰਹੇ ਹਾਂ ਵੀ ਸਾਨੂੰ ਐਡਵਾਂਸ ਪੈਸੇ ਦਿਓਗੇ ਤਾਂ ਤੁਹਾਨੂੰ ਪਲਾਟ ਦੇਵਾਂਗੇ।
ਇਹ ਕਿੰਨਾ ਜਿਹੜੇ ਕਿੰਨੇ ਕੁ ਪਿੰਡਾਂ ਦੇ ਲੋਕ ਸੀਗੇ ਜਿਨ੍ਹਾਂ ਠੱਗੀ ਵੱਜੀ ਆ?
ਇਹ ਘੱਟ ਤੋਂ ਘੱਟ ਬਈ 10 ਤੋਂ 12 ਪਿੰਡਾਂ ਦੇ ਲੋਕ ਹੈ।
ਅੱਛਾ।
ਹਾਂਜੀ, 10 ਤੋਂ 12 ਪਿੰਡਾਂ ਦੇ ਲੋਕ ਹੈਗੇ ਨੇੜੇ ਨੇੜੇ, ਮਤਲਬ ਜਿੱਥੇ ਤੱਕ ਇਹਨਾਂ ਸਰਕਲ ਸੀ, ਲੋਕ ਬੀਜ ਲੈ ਕੇ ਜਾਂਦੇ ਸੀ, ਕੋਈ ਰੇਹ ਸਪਰੇਅ ਲੈ ਕੇ ਜਾਂਦਾ ਸੀ ਨਾ, ਸਰਕਲ ਸੀ ਜਿਹੜੇ ਬੰਦੇ, ਹਰ ਇੱਕ ਬੰਦੇ ਨੂੰ ਸ਼ਿਕਾਰ ਬਣਾਇਆ ਬੰਦਿਆਂ ਨੇ।
ਹੂੰ। ਤੇ ਕਿੰਨੇ ਕੁ ਪੈਸੇ ਬਣ ਗਏ ਉਹਨਾਂ ਮੋਟੇ ਜਿਹੇ?
ਹੋਊਗਾ ਬਾਈ ਐਸਟੀਮੇਟ ਦੇ ਹਿਸਾਬ ਨਾਲ ਵੀ 20 ਕਰੋੜ ਰੁਪਈਆ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਜਦੋਂ ਲੋਕਾਂ ਨੇ ਮੰਗਣੇ ਸ਼ੁਰੂ ਕੀਤੇ, ਫਿਰ ਉਹ ਮੁੱਕਰ ਗਏ?
ਮੁੱਕਰ ਗਏ ਬਾਈ।
ਤੇ ਉਸ ਤੋਂ ਬਾਅਦ ਕੀ ਕੀਤਾ ਤੁਸੀਂ, ਸ਼ਿਕਾਇਤ ਕੀਤੀ?
ਅਸੀਂ ਸ਼ਿਕਾਇਤ ਕਰੀ ਬਾਈ, ਸਾਡੀ ਕੋਈ ਸੁਣੀ ਨਾ ਗਈ। ਉਹ ਆਖ ਕੇ ਅਸੀਂ 19 ਤਰੀਕ ਨੂੰ 6ਵੇਂ ਮਹੀਨੇ ਨੂੰ ਅਸੀਂ ਥਾਣੇ ਮੂਹਰੇ ਬੈਠ ਗਏ।
ਹਾਂ, ਇਸੇ ਸਾਲ?
ਹਾਂਜੀ, 6ਵੇਂ ਮਹੀਨੇ ਦੀ 19 ਤਰੀਕ ਨੂੰ ਥਾਣੇ ਮੂਹਰੇ ਧਰਨਾ ਲਾਤਾ ਸੀ ਜੀ।
ਹੂੰ।
ਬੈਠੇ ਰਹੇ ਲਗਾਤਾਰ ਦਿਨ ਰਾਤ। 26 ਤਰੀਕ ਨੂੰ ਜਾ ਕੇ ਇਹਨਾਂ ਦੇ FIR ਹੋ ਗਈ ਜੀ। 26/6 ਨੂੰ, 26/6 ਨੂੰ FIR ਹੋ ਗਈ ਇਹਨਾਂ ਦੇ। ਸੰਜੀਵ ਕੁਮਾਰ ਉਰਫ ਵੀਰਵਾਲ, ਜਸਪਾਲ ਸਿੰਘ ਪੁੱਤਰ ਧੰਨ ਸਿੰਘ,
ਬਾਈ ਨੇਮ ਹੋਈ ਹੈ?
ਬਾਈ ਨੇਮ 420, 406, 120 20।
ਦੋ ਜਣਿਆਂ ਤੇ ਹੋਈ ਮਾਮਲਾ?
ਇਹ ਪੰਜ ਜਣਿਆਂ ਤੇ FIR ਹੈ, ਦੋ ਤੇ ਬਾਈ ਨੇਮ ਹੈ ਜੀ, ਤਿੰਨ ਜਣੇ 120 20 ਚ ਰੱਖੇ ਹੋਏ।
ਹੂੰ। ਅੱਛਾ, ਫਿਰ ਫੜੇ ਪੁਲਿਸ ਨੇ ਬੰਦੇ?
ਪੁਲਿਸ ਨੇ ਕੋਈ ਨਹੀਂ ਫੜੇ ਬਾਈ। ਜਦੋਂ ਅਸੀਂ ਪੁਲਿਸ ਕੋਲੇ ਆਏ, ਇੱਥੇ ਸਾਨੂੰ ਧਰਨੇ ਤੇ DSP ਸਾਹਿਬ ਕਹਿੰਦੇ ਵੀ ਤੁਹਾਡਾ ਕੰਮ ਹੋ ਗਿਆ, ਇਹਨਾਂ ਦੇ FIR ਹੋ ਗਈ, ਵੀ ਤੁਸੀਂ ਚੱਕ ਲਓ ਧਰਨਾ, ਹੁਣ ਸਾਡਾ ਕੰਮ ਰਹਿ ਗਿਆ।
ਹੂੰ।
ਜਦੋਂ ਅਸੀਂ ਉਦੋਂ ਬਾਅਦ 30 ਤਰੀਕ ਨੂੰ ਆਏ ਇਹਨਾਂ ਕੋਲੇ, ਇਹ ਕਹਿੰਦੇ ਜੀ 21 ਤਰੀਕ ਤੱਕ ਨੋਟਿਸ ਦਿੱਤਾ ਹੋਏਗਾ। 21 ਤਰੀਕ ਵੀ ਲੰਘ ਗਈ ਜੀ। ਉਹਨਾਂ ਨੇ ਬੇਲ ਲਵਾ ਲਈ 10 ਤਰੀਕ ਦੀ ਬਠਿੰਡੇ। 10 ਤਰੀਕ ਨੂੰ ਬੇਲ ਨਹੀਂ ਹੋਈ, ਰਿਜੈਕਟ ਹੋ ਗਈ। ਉਹਨਾਂ ਨੇ ਹਾਈ ਕੋਰਟ ਬੇਲ ਲਵਾਤੀ ਜੀ। ਅਸੀਂ 21 ਤਰੀਕ ਤੋਂ ਬਾਅਦ 22 ਤਰੀਕ ਨੂੰ ਜਦੋਂ ਆਏ ਇਹਨਾਂ ਕੋਲੇ, ਇਹ ਟਾਲ ਮਟੋਲ ਕਰਨ ਲੱਗ ਗਏ।
ਹੂੰ।
ਜਾਂਦੇ ਹਾਂ ਜੀ ਅਸੀਂ, ਗੇੜਾ ਮਾਰ ਕੇ ਆਉਂਦੇ ਹਾਂ ਜੀ, ਉਹ ਕਹਿੰਦੇ ਸੀ ਅਸੀਂ ਆਵਾਂਗੇ ਜੀ। ਉਦੋਂ ਬਾਅਦ ਬਾਈ ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੂੰ।
ਤਿੰਨ ਤਰੀਕਾਂ ਪੈ ਗਈਆਂ ਹਾਈ ਕੋਰਟ,
ਹੂੰ।
17 ਤਰੀਕ ਪੈ ਗਈ ਹਾਈ ਕੋਰਟ, 31 ਪੈ ਗਈ, 8 ਤਰੀਕ, 8ਵੇਂ ਮਹੀਨੇ ਦੀ 8ਵੀਂ ਤਰੀਕ ਸੀਗੀ ਹਾਈ ਕੋਰਟ, ਉੱਥੇ ਵੀ ਬੇਲ ਨਹੀਂ ਮਿਲੀ।
ਹੂੰ।
ਕੋਰਟ ਇਹਨਾਂ ਨੂੰ ਬੇਲ ਨਹੀਂ ਦੇ ਰਿਹਾ, ਪਰ ਪ੍ਰਸ਼ਾਸਨ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਿਹਾ।
ਅੱਛਾ।
ਹਾਂਜੀ।
ਜਿਹੜੇ ਸੰਬੰਧਿਤ ਹੋਰ ਵੱਡੇ ਆਫੀਸਰ ਆ, ਜਿਵੇਂ ASI, sub inspector ਤੋਂ ਵੱਡੇ ਹੁੰਦੇ ਆ, DSP ਜਾਂ ਉਸ ਲੈਵਲ ਦੇ ਬੰਦੇ ਨਾਲ ਗੱਲ ਹੋਈ ਕੋਈ?
ਹਾਂਜੀ, DSP ਸਾਹਿਬ ਨੂੰ ਬਾਈ ਬਾਈ ਹੈਂਡ ਮਿਲ ਕੇ ਆਏ ਅਸੀਂ, ਦਰਖਾਸਤਾਂ ਦਿੱਤੀਆਂ, ਬਾਈ ਹੈਂਡ ਮਿਲ ਕੇ ਵੀ ਆਏ ਹਾਂ।
ਹੂੰ। ਕੀ ਕਹਿੰਦੇ?
ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਜਾਂਦੇ ਹਾਂ ਜੀ, ਫੜਦੇ ਹਾਂ ਜੀ, ਤੇ ਬਸ ਇਹ ਗੱਲਾਂ ਕਹਿ ਕੇ ਸਾਨੂੰ ਮੋੜ ਦਿੰਦੇ ਆ।
ਅੱਜ ਫੇਰ ਧਰਨਾ ਲਾਇਆ ਤੁਸੀਂ?
ਅੱਜ ਬਾਈ ਅੱਕ ਕੇ ਮਜਬੂਰ ਹੋ ਕੇ ਅਸੀਂ ਧਰਨਾ ਫੇਰ ਲਾਇਆ।
ਤੇ ਕੀ ਨਾਂ ਤੁਹਾਡਾ ਜੀ?
ਰਣਜੀਤ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਮੌੜ ਮੰਡੀ ਹੈ ਪਿੰਡ ਸਾਡਾ, ਰਾਜਕੋਟ ਰਿਹਾਇਸ਼ ਮੌੜ ਹੈ।
ਮੌੜ ਮੰਡੀ ਹੈ। ਹੈਂ?
ਰਿਹਾਇਸ਼ ਮੌੜ ਹੀ ਹੈ।
ਰੈਸ਼ ਮੋੜ ਹੈ।
ਹੂੰ।
ਤੇ ਤੁਹਾਡੇ ਨਾਲ ਵੀ ਠੱਗੀ ਵੱਜੀ ਹੈ?
ਹਾਂਜੀ ਹਾਂਜੀ।
ਕਿੰਨੇ ਦੀ?
37 ਲੱਖ ਦਾ ਮੇਰੀ ਗੁੜੀਆ ਦਾ ਜੀ, ਮੇਰੀ ਬੇਟੀ ਦਾ ਤਲਾਕ ਹੋ ਗਿਆ ਸੀਗਾ, ਉਹ ਹੈਗਾ।
ਹੂੰ। ਹੂੰ। ਤੁਹਾਡੇ ਕੋਲੇ ਰਹਿੰਦੇ ਸੀ?
ਹਾਂਜੀ।
ਹੂੰ।
15.5 ਲੱਖ ਮੇਰਾ ਆਪਦਾ, 52.5 ਲੱਖ ਰੁਪਈਆ।
ਅੱਛਾ, ਤੁਹਾਡੀ ਵੀ ਆੜਤ ਸੀ ਉਹਨਾਂ ਨਾਲ?
ਹਾਂਜੀ, ਲੈਣ ਦੇਣ ਚੱਲਦਾ ਸਾਡਾ।
ਠੀਕ ਹੈ। ਕਿੰਨਾ ਨਾਲ, ਸੰਜੀਵ ਨਾਲ, ਜਸਪਾਲ ਨਾਲ?
ਦੋਨਾਂ ਨਾਲ ਹੀ ਚੱਲਦਾ ਸੀ ਇਕੱਠਾ ਜੀ, ਸਾਂਝਾ ਕੰਮ ਸੀ ਇਹਨਾਂ ਦਾ।
ਦੋਨਾਂ ਨਾਲ। ਤੇ ਕੀ ਗੱਲ ਹੋਈ ਜੋ ਤੁਸੀਂ ਗਏ, ਕਿਹੜੇ ਸਾਲ ਦੀ ਗੱਲ ਹੈ ਇਹ?
ਇਹ ਮੇਰੇ ਨਾਲ ਗੱਲ ਹੈਗੀ 18 ਦੀ ਜੀ।
ਅੱਛਾ, ਕੀ ਗੱਲ ਹੋਈ ਸੀ?
ਕੋਈ ਗੱਲ ਨਹੀਂ ਹੋਈ ਸੀ, ਬਸ ਮੈਂ ਦੁਕਾਨ 'ਤੇ ਗਿਆ ਸੀਗਾ, ਕੋਈ ਲੈਣ ਦੇਣ ਚੱਲਦਾ ਸੀ, ਮੈਂ ਹਿਸਾਬ ਕਿਤਾਬ ਕਰਨ ਗਿਆ ਸੀ। ਮੈਨੂੰ ਕਹਿੰਦੇ ਪੈਸੇ ਹੋਰ ਪਏ ਤਾਂ ਹੋਰ ਦੇ ਦੇ, ਅਸੀਂ ਤੈਨੂੰ ਪਲਾਟ ਪਲੂਟ ਲੈ ਕੇ ਦੇ ਦਾਂਗੇ। ਮੈਂ ਜੀ ਮੇਰੀ ਕੁੜੀ ਦੇ ਪੈਸੇ ਪਏ, ਮੈਨੂੰ ਪੁੱਛ ਲਿਆ ਕੁੜੀਆਂ ਨੂੰ। ਉਹਨੂੰ ਐਂ ਸੀ ਵੀ ਚੱਲ ਦੁਬਾਰੇ ਵਿਆਹ ਕਰਨਾ ਹੈ, ਉਹ ਲੋੜ ਪਊਗੀ। ਉਹਨਾਂ ਦਾ ਪਲਾਟ ਦਿੱਤਾ ਨਾ ਪੈਸੇ ਦਿੱਤੇ।
ਅੱਛਾ
ਐਸਾ ਇਲਜ਼ਾਮ ਲਾ ਲਏ।
ਅੱਛਾ।
ਹੁਣ ਵਿਆਹ ਵੀ ਕਰਤਾ ਕੁੜੀ ਦਾ, ਪੈਸੇ ਵੀ ਮੈਂ ਕਿਤੋਂ ਹੋਰ ਲਾਏ ਫੜ ਕੇ।
ਤੇ ਨਗਦ ਦੇ ਕੇ ਆਏ ਤੁਸੀਂ ਪੈਸੇ ਉਹ ਬੰਦੇ ਨੂੰ?
ਮੈਂ ਚੈੱਕ ਰਾਹੀਂ ਪੈਸੇ ਦਿੱਤੇ, ਚੈੱਕ ਰਾਹੀਂ ਦਿੱਤੇ, ਬੈਂਕ 'ਚੋਂ ਦਿੱਤੇ ਕਢਾ ਕੇ।
ਚੈੱਕ ਕਰਾਈ ਬੈਂਕ 'ਚੋਂ।
ਹੂੰ।
ਤੇ ਫਿਰ ਜਿਵੇਂ ਬਾਈ ਜੀ ਨੇ ਕਿਹਾ ਵੀ ਉਹ ਮੁੱਕਰ ਗਏ ਸਾਫ਼,
ਸਭ ਕੁਛ ਜਿਵੇਂ ਇਹੀ ਪੋਜੀਸ਼ਨ ਆ ਸਾਰੀ, ਇੱਕੋ ਹੀ ਹੈ ਸਭ ਦੀ, ਇੱਕੋ ਹੀ ਸਭ ਦੀ ਪੋਜੀਸ਼ਨ, ਇੱਕੋ ਹੀ ਜਵਾਬ ਉਹਦਾ।
ਇੱਕੋ ਹੀ ਹੈ, ਇੱਕੋ ਹੀ ਉਹਨਾਂ ਦਾ ਜਵਾਬ ਸੀ ਵੀ ਅਸੀਂ ਨਹੀਂ ਦੇਣੇ, ਸਪਸ਼ਟ ਕਹਿਤਾ।
ਹਾਂ, ਬਸ ਫਸਟ।
ਫਿਰ ਕੋਈ ਪੁਲਿਸ ਨਾਲ ਕੀ ਗੱਲਬਾਤ ਹੋਈ?
ਬਸ ਸਾਰੀ ਇੱਕੋ ਗੱਲਬਾਤ ਹੈ, ਸਾਰੇ ਇਕੱਠੇ ਹੋ ਕੇ ਜਿਵੇਂ ਅੱਜ ਬੈਠੇ ਧਰਨੇ 'ਤੇ, ਇਸ ਤਰ੍ਹਾਂ ਹੀ ਐਂ ਬੈਠੇ ਸੀ, ਉਸ ਤਰ੍ਹਾਂ ਹੀ ਪਰਚਾ ਕਰਾਇਆ ਸੀ। ਕੋਈ ਗ੍ਰਿਫਤਾਰੀ ਨਹੀਂ ਕੀਤੀ ਇਹਨਾਂ ਨੇ,
ਦੂਜੇ ਉਹਨਾਂ ਦੇ ਪਰਿਵਾਰਕ ਮੈਂਬਰ ਕਿੱਥੇ ਆ ਬੰਦਿਆਂ ਦੇ?
ਕਰੀ ਇਹਨਾਂ ਦੇ।
ਨਹੀਂ, ਆਮ ਤਾਂ ਜਦੋਂ ਇੱਕ ਬੰਦੇ ਦੇ ਪਰਚਾ ਹੁੰਦਾ ਪੁਲਿਸ ਦੂਜੇ ਨੂੰ ਵੀ ਹਬਦਬ ਕਰਦੀ ਹੈ ਇੱਥੇ।
ਇਹ ਤਾਂ ਫਿਰ ਹੁਣ ਸਾਰੇ ਜੇ ਚੜਾਵਾ ਚੜਿਆ ਹੋਇਆ ਇਹਨਾਂ ਦੇ, ਮੱਥਾ ਟੇਕਿਆ ਹੋਇਆ ਇਹਨਾਂ ਨੂੰ ਵੀ ਤੁਸੀਂ ਬੈਠੇ ਰਹੋ ਇੱਥੇ,
ਹੂੰ ਹੂੰ
ਜਾਣਾ ਨਹੀਂ, ਕਿਸੇ ਨੂੰ ਫੜਨਾ ਨਹੀਂ। ਕੱਲ੍ਹ ਤਰੀਕ ਸੀ ਇਹਨਾਂ ਦੀ, ਕੱਲ੍ਹ ਤਰੀਕ ਭੁਗਤ ਕੇ ਆਏ ਆ।
ਹੂੰ
ਹੁਣ ਸਾਰੇ ਅਸੀਂ ਤੜਕੇ ਰਾਇ ਕੀਤੀ ਆ, ਧਰਨਾ ਲਾ ਲਿਆ ਜੀ।
ਹੂੰ। MLA Sukhbir Singh Maiserkhana ਨਾਲ ਗੱਲ ਹੋਈ ਕੋਈ?
ਉਹਦੇ ਨਾਲ ਵੀ ਕੋਈ ਗੱਲ ਨਹੀਂ, ਉਹਨੇ ਉਹ ਵੀ ਉੱਧਰ ਹੀ ਆ, ਉਹਦੇ ਵੀ ਨਹੀਂ, ਉਹ ਵੀ ਸਾਡੇ ਬੰਨੇ ਨਹੀਂ ਹੈਗਾ।
ਕਿਹਦੇ ਬੰਨੇ? ਅੱਛਾ, ਉਹਦਾ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਵੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ?
ਨਹੀਂ ਬਾਈ ਜੀ, ਹੋਈ ਸੀ, ਸੁਖਬੀਰ ਕੋਲ ਜਾ ਕੇ ਆਏ ਬਾਈ ਜੀ ਅਸੀਂ ਦੋ ਤਿੰਨ ਵਾਰ।
ਹੂੰ।
ਸਾਡੇ ਬੈਠੇ ਨੂੰ ਕਹਿੰਦਾ ਮੈਂ ਐਸਐਸਪੀ ਸਾਹਿਬ ਨੂੰ ਫੋਨ ਕਰਤਾ, ਕੋਈ ਸਾਡੀ ਸੁਣਵਾਈ ਨਹੀਂ ਹੋਈ ਬਾਈ ਜੀ। ਸੁਖਬੀਰ ਮਾਈ ਸਰਖਾਨੇ ਕੋਲ ਘਰੇ ਜਾ ਕੇ ਚਾਹ ਪਾਣੀ ਪੀ ਕੇ ਉਹਦੇ ਕੋਲੇ ਦਫ਼ਤਰ 'ਚ ਬੈਠ ਕੇ ਆਏ ਹੈਗੇ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਨਾ ਮਾਈ ਸਰਖਾਨੇ ਨੇ ਸੁਣਵਾਈ ਕਰੀ ਹੈ, ਨਾ ਹੀ DSP ਨੇ ਸੁਣਵਾਈ ਕਰੀ ਹੈ, ਨਾ ਹੀ SHO ਨੇ, ਕੁਛ ਵੀ ਨਹੀਂ ਹੋਇਆ।
ਤੁਹਾਡੇ ਵੀ ਬਾਈ ਪੈਸੇ ਸੀਗੇ?
ਹਾਂਜੀ, 5 ਲੱਖ ਬਾਈ ਜੀ।
ਕਿੰਨੇ? ਅੱਛਾ ਅੱਛਾ,
ਹਾਂਜੀ, ਮੇਰਾ ਪਿੰਡ ਧਿੰਗੜਾ, ਗੁਰਪ੍ਰੀਤ ਸਿੰਘ ਮੇਰਾ ਨਾਂ ਜੀ।
ਠੀਕ ਹੈ।
5 ਲੱਖ ਰੁਪਈਆ ਮੇਰਾ, ਮੈਥੋਂ ਵੀ ਇਹ ਘਰੋਂ ਜਾ ਕੇ ਲੈ ਕੇ ਆਏ ਆ, ਘਰੋਂ ਜਾ ਕੇ।
ਘਰੋਂ ਜਾ ਕੇ ਤੁਹਾਡਾ ਵੀ ਦੇਣ ਲੈਣ ਸੀ ਪਹਿਲਾਂ?
ਹਾਂ, ਪਹਿਲਾਂ ਮੇਰੀ ਆੜਤ ਸੀਗੀ, ਠੀਕ ਹੈ ਜੀ।
ਹੂੰ
ਕੁਛ ਮੇਰੇ ਆੜਤ ਵਾਲੀ, ਕੁਛ ਮੇਰੇ ਤੋਂ ਹੋਰ ਲਿਆਏ ਸੀਗੇ।
ਹੂੰ
ਤੇ ਇਹਦੇ 'ਚ ਇਹ ਦੋ ਜਣਿਆਂ ਤੇ ਬਾਈ ਨੇ ਸਾਡਾ ਪਰਚਾ ਹੈਗਾ, ਤਿੰਨ ਹੋਰ ਆ, ਉਹਨਾਂ ਦਾ ਵੀ ਨਾਂ ਦੱਸ ਦਿੰਦੇ ਅਸੀਂ।
ਹੂੰ। ਤੁਹਾਡੇ ਨਾਲ ਕਿੰਨੀ ਗੱਲ ਹੋਈ ਸੀ ਵੀ ਕਿੰਨਾ ਏਰੀਆ ਦੇਣਾ ਜਾਂ ਕਿੰਨਾ?
ਸਾਨੂੰ ਕਿਹਾ ਸੀ ਇਹਨਾਂ ਨੇ 400 ਗਜ ਦਾ ਪਲਾਟ।
400 ਗਜ ਦਾ
ਹਾਂਜੀ, ਵੀ 4000 ਦੂਜਿਆਂ ਨੂੰ ਸਸਤਾ ਦੇਵਾਂਗੇ ਅਸੀਂ।
ਸਸਤਾ ਦੇਵਾਂਗੇ।
ਹਾਂ, ਵੀ 4000 ਸਸਤਾ ਦੇਵਾਂਗੇ ਜੇ ਤੁਹਾਡਾ ਐਡਵਾਂਸ ਦੋਗੇ।
ਹੂੰ ਹੂੰ ਹੂੰ
ਚਲੋ ਇਹਨਾਂ ਦੇ ਕੋਲੇ ਆਉਂਦੇ ਸੀ, 15-20 ਸਾਲਾਂ ਦੀ ਆੜਤ ਸੀ, ਚਲੋ ਘਰ ਵਾਲੀ ਗੱਲ ਸੀਗੀ।
ਹੂੰ
ਤੇ ਇਹਨਾਂ ਨੇ ਸਾਨੂੰ ਭੁਆ ਕੇ ਸਾਡੇ ਨਾਲ ਠੱਗੀ ਮਾਰੀ ਆ, ਰਲ ਕੇ ਮਾਰੀ ਆ ਦੋਨਾਂ ਨੇ, ਜਸਪਾਲ ਨੇ ਤੇ ਸੰਜੀਵ ਕੁਮਾਰ ਨੇ ਉਰਫ ਵੀਰਬਲ ਨੇ।
ਹੂੰ ਹੂੰ।
ਅੱਜ ਉਹਦੀ ਬੇਟੀ ਦੇ ਕੋਲੇ 10 ਕਰੋੜ ਦੀ ਪ੍ਰਾਪਰਟੀ ਆ ਉਹਦੀ ਬੇਟੀ ਦੇ ਨਾਂ, ਸੰਜੀਵ ਕੁਮਾਰ ਦੀ ਦੇ ਨਾਂ, ਉਹਦੇ ਘਰ ਵਾਲੇ ਦੇ ਨਾਂ ਅਲੱਗ ਆ ਜੀ।
ਕਿਹਦੀ ਬੇਟੀ ਦੇ ਨਾਲ? ਅੱਛਾ।
ਸਾਰਿਆਂ ਦੇ ਪਰਿਵਾਰ ਦੇ 700 ਕਰੋੜ ਦਾ ਮਾਲਕ ਆ ਜੀ ਅੱਜ ਦੀ ਘੜੀ।
ਹੂੰ। ਇੰਨੇ ਪੈਸੇ ਕਿੱਥੋਂ ਕਿਵੇਂ ਆ ਗਏ ਫਿਰ?
ਤੇ ਉਹ 2 ਨੰਬਰ ਦੀ ਕਮਾਈ 700 ਠੱਗੀ ਮਾਰੀ ਸਾਡੇ ਨਾਲ ਜੀ, ਸਾਡੇ ਨਾਲ ਹੀ ਮਾਰ ਕੇ 20 ਕਰੋੜ ਤੋਂ ਉੱਪਰ ਦਾ ਜੀ।
ਹੂੰ ਹੂੰ
ਅਸੀਂ ਸੜਕਾਂ ਤੇ ਬੈਠੇ ਆ, ਉਹ ਏਸੀਆਂ ਥੱਲੇ ਪਏ ਆ ਜੀ।
ਹੂੰ
ਮੌੜ ਹਲਕੇ ਦਾ MLA ਉਹਦੀ ਮਦਦ ਕਰ ਰਿਹਾ ਜੀ, ਪ੍ਰਸ਼ਾਸਨ ਮਦਦ ਕਰ ਰਿਹਾ ਪੂਰੀ ਜੱਜ ਕੇ ਜੀ।
ਹੂੰ। ਨਹੀਂ, ਉਹ ਤਾਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਬਦਲਾਅ ਆ ਗਿਆ।
ਨਹੀਂ, ਅਸੀਂ ਵੋਟਾਂ ਪਾਈਆਂ ਸੀ ਇਹਨਾਂ ਨੂੰ ਜੀ, ਅਸੀਂ ਪਾਈਆਂ ਸੀ।
ਅੱਛਾ।
ਆ ਬੈਠੇ ਸਾਰਿਆਂ ਨੇ ਵੋਟਾਂ ਪਾਈਆਂ ਇਹਨਾਂ ਨੇ, ਸਾਨੂੰ ਤਾਂ ਕੋਈ ਬਦਲਾਅ ਨਹੀਂ ਦਿੰਦਾ।
ਹੂੰ
ਬੈਠੇ ਸੀ ਤਾਂ ਰੋਡਾਂ ਤੇ ਰਾਤ ਨੂੰ ਮੱਛਰ ਖਾਂਦਾ, ਰਾਤ ਨੂੰ ਇੱਥੇ ਪਵਾਂਗੇ ਅਸੀਂ, ਠੀਕ ਹੈ ਨਾ ਜੀ।
ਹੂੰ
ਅਸੀਂ ਤਾਂ CM ਸਾਹਿਬ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਆ ਵੀ ਆਹ ਦੇਖ ਲਓ, ਤੇਰੇ ਵਰਕਰ ਬੈਠੇ ਆ, ਸਾਰਾ ਕੁਝ ਤੇਰੇ ਆ ਜੀ।
ਹੂੰ ਹੂੰ।
ਹਾਂਜੀ, ਕੋਈ ਫਾਇਦਾ ਨਹੀਂ ਹੋਇਆ ਬਾਈ।
ਕੋਈ ਫਾਇਦਾ ਨਹੀਂ ਕਿਆ ਵੋਟਾਂ ਪਾਉਂਦਾ ਹੈ।
ਜਦੋਂ ਫਾਇਦਾ ਕੀ ਹੋਣਾ ਜਦੋਂ ਮਦਦ ਉਹਨਾਂ ਦੀ ਕਰੀ ਜਾਂਦੇ ਆ ਦੋਸ਼ੀ ਬੰਦਿਆਂ ਦੀ।
ਹੂੰ ਹੂੰ।
ਆਹ ਗਾ ਜੀ।
ਤੇ ਪੁਲਿਸ ਕਿਉਂ ਨਹੀਂ ਕਰਦੀ ਕਾਰਵਾਈ?
ਪੁਲਿਸ ਬਾਈ ਲਾਰੇ ਲਾਈ ਜਾਂਦੀ ਸਾਨੂੰ, ਲਾਰੇ ਲਾਈ ਜਾਂਦੀ ਆ, ਜਦੋਂ ਆਉਣੇ ਆ ਲਾਰਾ ਲਾ ਕੇ ਮੋੜ ਦਿੰਦੀ ਆ।
ਹੂੰ ਹੂੰ
ਇਹਦੇ 'ਚ ਮੈਂ ਤਿੰਨ ਬੰਦੇ ਹੋਰ ਵੀ, ਉਹਨਾਂ ਦਾ ਵੀ ਨਾਂ ਦੱਸ ਦਿੰਦਾ ਮੈਂ ਜੀ। ਇਹਦੇ 'ਚ ਹੈਗਾ ਜੀ ਸਤਪਾਲ ਸਿੰਘ ਪੁੱਤਰ ਬਚਨ ਰਾਮ, ਕੁਲਭੂਸ਼ਣ ਕੁਮਾਰ ਪੁੱਤਰ ਹੇਮਰਾਜ, ਅਜੇ ਕੁਮਾਰ ਵਾਸੀ ਬਰਨਾਲਾ।
ਹੂੰ
ਤਿੰਨ ਬੰਦੇ ਹੋਰ ਆ ਜੀ।
ਅੱਛਾ
ਇਹ ਪੰਜ ਜਣੇ ਦੀ ਜੁਟਲੀ ਸੀ ਜਿਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਆ ਜੀ।
ਅੱਛਾ, ਗਰੋਹ ਸੀ ਪੂਰਾ।
ਗਰੋਹ ਸੀ।
ਹੂੰ
ਕਲੋਨੀਆਂ ਇਹਨਾਂ ਨੇ ਕੱਟੀਆਂ ਵੀ ਆ, ਪਰ ਸਾਨੂੰ ਪਲਾਟ ਨਹੀਂ ਦਿੱਤਾ ਉਹਦੇ ਚੋਂ।
ਹੂੰ
ਹੁਣ ਵੀ ਕੱਟੀ ਆ ਪਿੱਛੇ ਜਾਂ 2 ਕੁ ਮਹੀਨੇ ਹੋ ਗਏ, ਹੁਣ ਵੀ ਕੱਟੀ ਜਾਂਦੇ ਕਲੋਨੀ, ਪਰ ਸਾਨੂੰ ਜਵਾਬ ਦੇ ਕੇ ਕਹਿੰਦੇ ਅਸੀਂ ਤਾਂ ਦਿੰਦੇ ਨਹੀਂ ਤੁਹਾਨੂੰ।
ਹੂੰ
ਹੁਣ ਇੰਨੇ ਲੋਕ ਇਸ ਠੱਗੀ ਦਾ ਸ਼ਿਕਾਰ ਹੋ ਗਏ ਜੀ।
ਕਿੰਨੇ ਕੁ ਲੋਕ ਹੋਣਗੇ ਜਿਹਨਾਂ ਨੂੰ ਠੱਗੀ ਮਾਰੀ?
190 ਤੋਂ 200 ਦੇ ਕਰੀਬ ਆ ਜੀ।
ਅੱਛਾ।
ਇਹਦੇ ਵਿੱਚ ਪਿੰਡ ਦਲੀਆਵਾਲ, ਬਹਿਣੀਵਾਲ, ਢਿੰਗੜ, ਕਮਾਲੂ, ਛੋਟੇ ਮੋੜ, ਰਾਜਗੜ੍ਹ ਕੁੱਬੇ, ਕੋਟ ਸ਼ਮੀਰ, ਮਾਨਸਾ, ਜੋਧਪੁਰ, ਕੱਲੋ, ਵੱਡੇ ਮੋੜ, ਮੋੜ ਮੰਡੀ, ਹੋ ਸਕਦਾ ਵੀ ਹੋਰ ਵੀ ਹੋਣ, ਮਾਨਸਾ ਮਾਈਸਰਖਾਨੇ ਦੇ ਇੰਨੇ ਬੰਦੇ ਆ ਜੀ ਪੀੜਤ।
ਹੂੰ ਹੂੰ
ਹੋ ਸਕਦਾ ਪੰਜ ਚਾਰ ਪਿੰਡ ਹੋਰ ਵੀ ਹੁਣ ਸਾਡੇ ਧਿਆਨ 'ਚ ਨਾ ਹੋਣ।
ਹੂੰ
ਸਾਨੂੰ ਹੋ ਗਏ ਘੱਟੋ ਘੱਟ 3 ਸਾਲ ਇਹ ਜੰਗ ਲੜਦਿਆਂ ਨੂੰ।
ਹੂੰ
ਆਖਰ ਨੂੰ ਆਖੇ ਅਸੀਂ ਧਰਨੇ 'ਚ ਥਾਣੇ ਮੂਹਰੇ ਬੈਠੇ ਆ, ਜੱਦੋ ਜ਼ਹਿਰ ਕਰਕੇ ਪਰਚਾ ਕਰਾਇਆ ਜੀ।
ਹੂੰ
ਮੁੜ ਕੇ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕਰੀ।
ਹੂੰ
ਹੁਣ ਅਸੀਂ ਵੀ ਜੱਦੋ ਜ਼ਹਿਰ ਕਰਕੇ ਫੇਰ ਦੁਬਾਰੇ ਬੈਠੇ ਆ ਜੀ ਡੀਕ ਡੂਕ ਕੇ ਇਹਨਾਂ ਨੂੰ।
ਹੁਣ ਕੀ ਤੁਹਾਡਾ ਹੈਗਾ ਵੀ ਕਦੋਂ ਤੱਕ ਤੁਸੀਂ ਬੈਠੋਗੇ?
ਅਸੀਂ ਤਾਂ ਕਹਿੰਦੇ ਆ ਵੀ ਗ੍ਰਿਫਤਾਰ ਕਰਨ, ਜਿੰਨਾ ਚਿਰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇੱਥੇ ਬੈਠਾਂਗੇ।
ਹੂੰ ਜਿਵੇਂ ਪਹਿਲਾਂ ਵੀ ਕਹਿਤਾ ਸੀ ਵੀ ਅਸੀਂ ਕਰਾਂਗੇ, ਉੱਠ ਖੜਦਾ ਬੰਦਾ ਜਾਂ ਹੋਰ।
ਨਹੀਂ ਉੱਠਦੇ ਜੀ, ਹੁਣ ਨਹੀਂ ਉੱਠਦੇ ਜੀ, ਮਨ ਬਣਾ ਕੇ ਬੈਠੇ ਆ ਜੀ।
ਹੂੰ ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ, ਕਮਾਲੂ ਜੀ।
ਕਿਹੜਾ ਪਿੰਡ ਆ ਤੁਹਾਡਾ? ਅੱਛਾ, ਤੇ ਠੱਗੀ ਤੁਹਾਡੇ ਨਾਲ ਵੀ ਵੱਜੀ ਫਿਰ?
ਹਾਂਜੀ, ਮੇਰੇ ਨਾਲ ਹੀ ਵੱਜੇ।
ਕਿੰਨੇ ਪੈਸਿਆਂ ਦੀ?
20 ਲੱਖ ਰੁਪਇਆ ਹੈਗਾ ਜੀ।
20 ਲੱਖ। ਕੀ ਗੱਲ ਹੋਈ ਸੀਗੀ? ਤੁਸੀਂ ਕਿਹੜੇ ਸਾਲ ਮਿਲੇ ਆਪਣੇ ਸੰਜੀਵ ਨੂੰ ਜਾਂ ਜਸਪਾਲ ਸਿੰਘ ਦਾ, ਜਿਵੇਂ ਦੂਜਿਆਂ ਨੇ ਜ਼ਿਕਰ ਕੀਤਾ?
ਸਾਡਾ ਜੀ ਇਹਨਾਂ ਦੋਨਾਂ ਦੁਕਾਨਦਾਰਾਂ ਨਾਲ 2003 ਤੋਂ ਸੰਬੰਧ ਹੈਗਾ।
ਹੂੰ
ਆੜ੍ਹਤ ਦਾ ਕੰਮ ਸੀਗਾ ਇਹਨਾਂ ਦੇ ਨਾਲ, ਠੀਕ ਹੈ, ਅਤੇ ਬੀ ਬੂ ਦਾ ਸਾਰਾ ਕੰਮ ਇਹਨਾਂ ਨਾਲ ਹੀ, ਰੇਹ ਸਪਰੇਅ ਸਾਰਾ ਇਹਨਾਂ ਤੋਂ ਹੀ ਲੈਂਦੇ ਹੁੰਦੇ ਸੀਗੇ ਅਸੀਂ।
ਹੂੰ
ਉਸ ਤੋਂ ਬਾਅਦ ਐਂ ਚੱਲਦੇ ਚੱਲਦੇ ਅਤੇ ਸਾਨੂੰ ਮੰਨ ਲਓ ਇਹਨਾਂ ਨੇ ਕੋਈ ਕਲੋਨੀ ਕੱਟਣੀ ਸੀਗੀ, ਉਹਦੇ ਸੰਬੰਧ ਦੇ ਵਿੱਚ ਸਾਥੋਂ ਇਹਨਾਂ ਨੇ ਪੈਸੇ ਲਏ ਅਤੇ ਉਸ ਤੋਂ ਬਾਅਦ ਕਰੋਨਾ ਆ ਗਿਆ ਜੀ।
ਹੂੰ ਹੂੰ ਹੂੰ
ਕਰੋਨਾ ਤੋਂ ਬਾਅਦ ਮੰਨ ਲਓ ਇਹਨਾਂ ਨੇ ਨਾ ਤਾਂ ਸਾਨੂੰ ਪਲਾਟ ਦਿੱਤੇ ਹੈ, ਠੀਕ ਹੈ, ਅਤੇ ਨਾ ਹੀ ਪੈਸਾ ਵਾਪਸ ਕੀਤਾ ਹੈਗਾ।
ਹੂੰ ਅੱਛਾ, ਕਲੋਨੀ ਦੱਸ ਦੇਖ ਕੇ ਆਏ ਤੁਸੀਂ ਜਾਂ ਨਹੀਂ ਕੋਈ ਗਏ ਨਹੀਂ, ਬਸ ਚਲੋ ਵਿਸ਼ਵਾਸ ਹੀ ਸੀਗਾ?
ਨਹੀਂ ਦੇ ਵਿਸ਼ਵਾਸ ਹੀ ਇੰਨਾ ਬਣਿਆ ਹੋਇਆ ਸੀਗਾ ਜੀ, ਮੰਨ ਲਓ ਵਿਸ਼ਵਾਸ ਦੇ 'ਚ ਹੀ ਆ ਗਏ ਇਹਨਾਂ ਦੇ ਵਿੱਚ ਅਸੀਂ।
ਅੱਛਾ, ਇਹ ਕਿਵੇਂ ਹੋਇਆ ਇਹਦੇ ਮਨ 'ਚ ਬੇਈਮਾਨੀ ਆ ਗਈ ਫਿਰ? ਜਿਵੇਂ ਪਹਿਲਾਂ ਵੀ ਤੁਸੀਂ ਲੰਮੇ ਸਮੇਂ ਤੋਂ ਕੰਮ ਕਰ ਰਹੇ ਸੀ ਜਾਂ ਬੰਦਾ ਆੜਤ ਨਾਲ ਜੁੜਿਆ ਹੀ ਹੁੰਦਾ ਜਾਂ?
ਬਸ ਕੋਈ ਇਹਨਾਂ ਨੇ ਕੋਈ ਜਾਲ ਹੀ ਇਹੋ ਜਿਹਾ ਬੁਣਿਆ ਜੀ, ਕਈ ਜਾਣੇ ਸੀਗੇ ਇਹ, ਠੀਕ ਹੈ, ਪੈਸਾ ਹੀ ਇੰਨਾ ਇਕੱਠਾ ਕਰ ਲਿਆ ਮੰਨ ਲਓ।
ਅੱਛਾ, ਹੁਣ ਫਰਾਰ ਨੇ ਇੱਥੋਂ? ਕਾਫੀ ਕਰ ਲਿਆ।
ਹਾਂ, ਕਾਫੀ ਕਰ ਲਿਆ ਜੀ।
ਹੁਣ ਫਰਾਰ ਨੇ ਇੱਥੋਂ?
ਹੁਣ ਤਾਂ ਫਰਾਰ ਹੀ ਹੈ ਜੀ ਇੱਥੋਂ।
ਕਿੰਨਾ ਕੁ ਪੈਸਾ ਲੱਗਦਾ ਤੁਹਾਨੂੰ ਇਕੱਠਾ ਕਰ ਲਿਆ ਉਹ?
ਘੱਟੋ ਘੱਟ 20 ਕਰੋੜ ਦੇ ਲਗਭਗ ਹੋਊਗਾ ਜੀ।
ਅੱਛਾ, ਤੇ ਹੁਣ ਫਿਰ ਕੋਈ ਸਿਆਸੀ ਪਾਰਟੀ ਦਾ ਕੋਈ ਲੀਡਰ ਕੋਈ ਮਦਦ ਤੇ ਆਇਆ?
ਨਹੀਂ, ਕਿਸੇ ਨੂੰ। ਸਾਨੂੰ 3 ਸਾਲ ਹੋ ਗਏ ਜੀ ਇਸ ਕੰਮ ਦੇ ਵਿੱਚ ਲੱਗਿਆ ਨੂੰ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ।
ਤੇ ਸੁਖਬੀਰ ਸਿੰਘ ਮੈਸਰਖਾਨਾ ਇਸ ਏਰੀਏ ਦੇ MLA ਨੇ?
ਹਾਂ, ਉਹਨਾਂ ਕੋਲ ਵੀ ਅਸੀਂ ਜਾਇਆ ਜੀ ਬਹੁਤ ਵਾਰੀ, ਉਹਨਾਂ ਨੇ ਵੀ ਕੋਈ ਰਾਹ ਨਹੀਂ ਦਿੱਤਾ ਗਾ ਜੀ।
ਕੀ ਕਹਿੰਦੇ? ਤੇ ਉਹਦਾ ਕਹਿੰਦੇ ਆਮ ਆਦਮੀ ਵਾਲੇ ਆ।
ਨਹੀਂ, ਕੋਈ ਆਮ ਵਾਲੇ ਕੋਈ ਨਹੀਂ ਗਾ ਜੀ। ਘੱਟੋ ਘੱਟ ਅਸੀਂ 5-6 ਵਾਰ ਜਾਏ ਉਹਨਾਂ ਕੋਲ।
ਕੀ ਕਹਿਣਾ ਹੁੰਦਾ ਉਹਨਾਂ ਦਾ?
ਹਾਂ, ਅਸੀਂ ਕਰਦੇ ਹਾਂ ਫੋਨ ਵੀ ਕਰਿਆ ਇੱਕ ਦੋ ਵਾਰੀ ਮੁਲਾਜ਼ਮਾਂ ਨੂੰ, ਪਰ ਸਾਡੀ ਕੋਈ ਸੁਣਵਾਈ ਨਹੀਂ। ਪਰਚਾ ਕੱਟਿਆ ਗਿਆ ਜੀ, ਠੀਕ ਹੈ, 6ਵੇਂ ਮਹੀਨੇ 26 ਤਰੀਕ ਦਾ ਪਰਚਾ ਕੱਟਿਆ ਹੋਇਆ, ਠੀਕ ਹੈ, ਅੱਜ ਤੱਕ ਕਿਸੇ ਨੂੰ ਕੋਈ ਗ੍ਰਿਫਤਾਰ ਨਹੀਂ ਕਰਿਆ। ਅੱਜ ਅਸੀਂ ਦੁਬਾਰੇ ਇਸ ਕਰਕੇ ਧਰਨੇ 'ਤੇ ਬੈਠੇ ਹਾਂ।
ਹਾਂਜੀ, ਕਿਹੜਾ ਪਿੰਡ ਤੁਹਾਡਾ?
ਕਮਾਲੂ ਜੀ।
ਕਿੰਨੇ ਪੈਸੇ ਤੁਹਾਡੇ?
7 ਲੱਖ ਹੈ ਜੀ।
7 ਲੱਖ। ਤੇ ਤੁਹਾਡੇ ਨਾਲ ਵੀ ਇਹੀ ਗੱਲ ਹੋਈ ਸਾਰੀ?
ਹਾਂਜੀ।
ਘਰੋਂ ਲੈ ਕੇ ਆਏ ਤੁਸੀਂ, ਆਪ ਦੇ ਕੇ ਆਏ ਪੈਸੇ?
ਝੋਨੇ ਦੇ ਪੈਸੇ ਜੀ।
ਤੁਸੀਂ ਦੇ ਕੇ ਆਏ?
ਅਸੀਂ ਕਦੇ ਗਏ, ਘਰੋਂ ਫੜ ਕੇ ਲਿਆਏ, ਆੜਤ ਸੀ ਨਾ।
ਅੱਛਾ, ਝੋਨੇ ਦੇ ਪੈਸੇ ਕਿੰਨੇ ਸੀਗੇ ਵਿੱਚ?
ਹਾਂਜੀ। 7 ਲੱਖ ਸੀ।
ਅੱਛਾ, ਝੋਨਾ ਵੇਚਿਆ ਸੀ ਤੁਸੀਂ?
ਹਾਂਜੀ।
ਤੁਹਾਨੂੰ ਕਿਹਾ ਵੀ ਪਲਾਂਟ ਦਵਾਉਣੇ ਆ?
ਹਾਂ।
ਕਿੰਨੇ ਗਜ ਦਾ ਕਿਹਾ ਸੀ, ਕੀ ਗੱਲ ਹੋਈ?
ਗਾਈ ਗੁਈ ਤਾਂ ਕਹੀ ਨਹੀਂ ਇਹਨਾਂ ਨੇ।
ਉਹੀ ਕਹਿ ਤਾ ਦਵਾਉਣੇ ਆ ਪਲਾਂਟ?
ਹਾਂਜੀ। ਹਾਂਜੀ।
ਪੈਸੇ ਨਗਦ ਦਿੱਤੇ ਤੁਸੀਂ?
ਨਗਦ ਜੀ।
ਤੁਸੀਂ ਵੀ ਨਗਦ ਦਿੱਤੇ ਪੈਸੇ?
ਹਾਂ ਜੀ, ਨਗਦ ਪੈਸੇ ਜੀ।
ਫਿਰ ਹੁਣ ਹੋਰ ਕਿਸੇ ਨਾਲ ਗੱਲਬਾਤ ਹੋਈ ਤੁਹਾਡੀ ਕਿ ਕੁਛ ਨਹੀਂ ਹੋਇਆ ਕੁਛ?
ਆ ਦੱਸੀ ਤਾਂ ਜਾਂਦੇ ਜੀ, 3 ਸਾਲ ਹੋ ਗਏ ਐਂ ਲਾਰੇ ਲਾਈ ਜਾਂਦੇ ਬਸ, ਨਾ ਕੋਈ ਇੱਥੇ ਸੁਣਦੇ। 8 ਦਿਨ ਪਹਿਲਾਂ ਬੈਠੇ ਰਹੇ ਆ ਇੱਥੇ।
ਤੁਹਾਡਾ ਕੀ ਨਾਮ ਹੈ?
ਜਗਦੀਸ਼ ਸਿੰਘ ਜੀ।
ਕਿਹੜਾ ਪਿੰਡ ਹੈ?
ਕਮਾਲੂ ਜੀ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਪਿੰਡ ਦਾ ਸਰਪੰਚ ਆ ਜੀ।
ਕਮਾਲੂ ਪਿੰਡ ਦੇ ਸਰਪੰਚ ਹੋ?
ਕਮਾਲੂ ਪਿੰਡ ਦੇ ਸਰਪੰਚ ਆ ਜੀ।
ਹੁਣ ਮੌਜੂਦਾ ਮੰਨ ਲਓ ਹੁਣ ਟਰਮ ਪੂਰੀ ਹੋਈ ਹੈ?
ਹਾਂਜੀ ਹਾਂਜੀ।
ਅੱਛਾ, ਤੇ ਤੁਹਾਡੇ ਹੀ ਪੈਸੇ ਸੀਗੇ?
ਹਾਂਜੀ। ਸਾਡੇ ਹਾਂਜੀ, ਸਾਡਾ 7 ਕੁ ਲੱਖ ਰੁਪਈਆ ਲਗਭਗ।
ਕਿੰਨੇ? ਅੱਛਾ,
ਹਾਂਜੀ, ਬਾਕੀ ਸਾਡੇ ਮੇਰੀਆਂ ਭੈਣਾਂ ਦਾ, ਮੇਰੇ ਬੇਟਿਆਂ ਦਾ ਕੁੱਲ ਮਿਲਾ ਕੇ ਹੈਗਾ 40-45 ਲੱਖ ਰੁਪਈਆ ਸਾਡਾ
ਤੁਹਾਡੇ ਪਰਿਵਾਰ ਦਾ?
ਪਰਿਵਾਰ ਦਾ ਜੀ।
ਤੁਹਾਡੇ ਫਿਰ ਕਿੰਨੇ ਪਲਾਂਟਾਂ ਨਾਲ ਗੱਲ ਹੋਈ ਤੁਹਾਡੇ ਬਾਰੇ?
ਸਾਡੇ ਤਾਂ ਕਹਿੰਦੇ ਸੀ ਪਲਾਟ ਤੁਹਾਨੂੰ ਦੇਵਾਂਗੇ ਜੀ, ਵਧੀਆ ਪਲਾਟ ਦੇਵਾਂਗੇ। ਇਹ ਬਾਕੀ ਅਸਲੀ ਇਹ ਸਾਰੇ ਰਲਿਆ ਗਰੁੱਪ ਹੈ, ਠੱਗੀ ਪਹਿਲੇ ਦਿਨ ਤੋਂ ਮਾਰਦੇ ਆ। ਪਹਿਲਾਂ ਇਹ ਬੀਜਾਂ ਬੂਜਾਂ ਦਾ ਕੰਮ ਕਰਦੇ ਸੀ, ਬਾਹਰੋਂ ਬੀਜ ਲਿਆਉਂਦੇ ਸੀ 200-250 ਦਾ ਪੈਕਟ, ਉਹ ਜ਼ਿਮੀਂਦਾਰਾਂ ਨੂੰ 22-22 23-2300 ਦਾ ਵੇਚਿਆ ਇਹਨਾਂ ਨੇ। ਬਸ ਵਿਸ਼ਵਾਸ ਸਾਡੇ ਪਿੰਡ ਨੂੰ ਸਾਰਿਆਂ ਨੂੰ ਵੱਜ ਗਿਆ ਸੀ। ਸਾਡਾ ਪਿੰਡ ਹੀ ਮਤਲਬ ਕਿ ਕਮਾਲੂ ਸਾਰਾ ਵਿਸ਼ਵਾਸ ਤੇ ਇਹਨਾਂ ਨਾਲ ਜ਼ਿਆਦਾ ਹੋ ਗਿਆ। ਇੱਕ ਦੂਜੇ ਨੂੰ ਆਏ ਹੋਇਆ ਜੀ, ਉਹ ਬੰਦਾ ਪਲਾਟ ਨਾ ਲੈ ਜੇ, ਮੈਂ ਨਾ ਰਹਿ ਜਾਂ। ਕੋਈ ਸਾਡੇ ਨਗਰ ਨੂੰ ਇਹ ਹੋ ਗਿਆ ਜੀ, ਫਲਾਨਾ ਬੰਦਾ ਪਲਾਟ ਲੈ ਜੂਗਾ, ਮੈਂ ਨਾ ਕਿਤੇ ਰਹਿ ਜਾਂ।
ਹਾਂ,
ਉੱਥੇ ਹਰੇਕ ਹੀ ਚੱਕ ਚੱਕ ਪੈਸੇ ਦੇਈ ਗਿਆ, ਵਿਸ਼ਵਾਸਘਾਤ ਕਰ ਗਏ ਸਾਡੇ ਨਾਲ। ਪੈਸਟੀਸਾਈਡ ਦਾ ਨਾਲ ਇਕੱਠੇ ਕੰਮ ਕਰਦੇ ਸੀ ਵੀਰਵਾਲ ਸੰਜੀਵ ਕੁਮਾਰ ਜੀ ਇੱਕ ਤਾਂ, ਇੱਕ ਜੱਸਾ ਪ੍ਰਧਾਨ ਕਹਿੰਦੇ ਸਾਡੇ, ਇਕੱਠਾ ਇਹਨਾਂ ਦਾ ਕੰਮ ਸੀ।
ਇਹ ਕਿਹੜੀ ਪਾਰਟੀ ਦੇ ਸੀਗੇ?
ਇਹਨਾਂ ਦਾ ਕੋਈ ਪਾਰਟੀ ਨਹੀਂ ਜੀ, ਸਾਨੂੰ ਤਾਂ ਇਹਨਾਂ ਦੀ ਕੋਈ ਪਾਰਟੀ ਨਹੀਂ ਲੱਗੀ, ਸਾਰੇ ਪਾਸੇ ਤੁਰੇ ਫਿਰਦੇ ਨੇ।
ਅੱਛਾ, ਤੁਸੀਂ ਉਦੋਂ ਸਰਪੰਚ ਸੀਗੇ ਜਦੋਂ ਤੁਹਾਡੇ ਤੋਂ ਪੈਸੇ ਲਏ ਆ?
ਹਾਂਜੀ, ਪਹਿਲਾਂ ਤੋਂ ਸਰਪੰਚ ਤੋਂ ਪਹਿਲਾਂ ਦੇ ਪੈਸੇ ਤਾਂ।
ਅੱਛਾ, ਸਰਪੰਚ ਤੁਸੀਂ ਬਾਅਦ ਚ ਬਣੇ ਹੋ?
ਹਾਂਜੀ। ਸਰਪੰਚ ਬਾਅਦ ਚ ਬਣਿਆ ਜੀ।
ਅੱਛਾ, ਠੀਕ ਹੈ। ਫਿਰ ਕੋਈ ਗੱਲਬਾਤ ਤੁਹਾਡੇ ਪਿੰਡ ਦੇ MLA ਵੀ ਰਹੇ ਆ ਪਹਿਲਾਂ, ਉਹਨਾਂ ਨਾਲ ਗੱਲ ਹੋਈ ਕੋਈ?
ਨਹੀਂ, ਪਿੰਡ ਵਾਲੇ MLA ਨਾਲ ਤਾਂ ਨਹੀਂ ਅਸੀਂ ਗੱਲਬਾਤ ਕਰੀ ਜੀ।
ਜਗਦੇਵ ਸਿੰਘ ਨਾਲ?
ਨਹੀਂ, ਉਹਨਾਂ ਨਾਲ ਨਹੀਂ ਕਰੀ।
ਉਹ ਕਿੱਥੇ ਰਹਿੰਦੇ ਆ?
ਉਹ ਵੀ ਪਿੰਡ ਹੀ ਰਹਿੰਦੇ ਆ ਜੀ।
ਉਹ ਐਕਸ MLA, ਫਿਰ ਵੀ ਗੱਲਬਾਤ ਮਾੜੀ ਮੋਟੀ ਸੁਣਦੇ ਹੀ ਅਗਲਾ।
ਨਹੀਂ, ਅਸੀਂ ਤਾਂ ਨਹੀਂ ਉਹਨਾਂ ਕੋਲ ਗਏ, ਮੈਂ ਕਿਹਾ ਜੀ ਉਹ ਪਹਿਲਾਂ।
ਗਏ ਨਹੀਂ?
ਹਾਂ, ਨਹੀਂ ਜੀ।
ਤੇ ਕੀ ਗੱਲਬਾਤ ਹੋਈ ਇਹਨਾਂ ਨਾਲ, ਪੁਲਿਸ ਵਾਲਿਆਂ ਨਾਲ?
ਪੁਲਿਸ ਵਾਲੇ ਕੋਈ ਗੱਲਬਾਤ ਸੁਣਵਾਈ ਨਹੀਂ ਕਰ ਰਹੇ ਜੀ। ਆਉਣੇ ਆਗੇ, ਕੋਈ ਗੱਲ ਨਹੀਂ, ਅਸੀਂ ਐਂ ਕਰਾਂਗੇ, ਬਾਹ ਕਰਾਂ, ਲਾਰੇ ਲਾਈ ਜਾਂਦੇ ਆ ਜੀ। ਕਿਉਂ ਉਹਨਾਂ ਕੋਲੋਂ ਤਕੜੇ ਬੰਦੇ ਆ ਜੀ, ਉਹ ਪੈਸੇ ਨਾਲ ਦੱਬੀ ਜਾਂਦੇ। ਸਾਡਾ ਤਾਂ ਜਿੱਥੋਂ ਤੱਕ ਮਕਸਦ ਆ, ਜਿਹੜੇ ਕਿਸੇ ਨਾਲ ਹੀ ਗੱਲ ਕਰਦੇ ਆ, ਉਹੀ ਸਾਨੂੰ ਤਾਂ ਬਸ ਕੋਈ ਗੱਲ ਨਹੀਂ, ਤੁਹਾਡੀ ਸੁਣਵਾਈ ਲਾਜ਼ਮੀ ਕਰਾਂਗੇ, ਆਹ ਸਾਨੂੰ ਡਾਕੂਮੈਂਟ ਘਾਟਾ ਤੁਹਾਡਾ, ਫਲਾਨਾ ਘਾਟਾ, ਇਹ ਗੱਲਾਂ 'ਚ ਲਾਰੇ ਲਾ ਲਾ ਕੇ ਮੁੜੀ ਜਾਂਦੇ ਜੀ। ਹਾਰ ਕੇ ਚੁੱਪ ਕਰਕੇ ਦੁਬਾਰੇ ਹੁਣ ਸਾਨੂੰ ਦੁਬਾਰੇ ਮਜਬੂਰ ਹੋਣਾ ਪੈਣਾ। ਪਹਿਲਾਂ ਵੀ ਅਸੀਂ ਧਰਨਾ ਲਾਈ ਰੱਖਿਆ, ਹੁਣ ਜਦੋਂ ਸਾਨੂੰ ਕੋਈ ਗੱਲ ਰਾਹ ਨਾ ਪਈ, ਹੁਣ ਦੁਬਾਰੇ ਫੇਰ ਪਹਿਲਾਂ ਗਰਮੀ ਦੇ ਵਿੱਚ ਬੈਠੇ ਰਹੇ ਹਾਂ 7 ਦਿਨ, ਰਾਤਾਂ ਨੂੰ ਇੱਥੇ ਮੱਛਰ ਖਾ ਗਿਆ ਸਾਨੂੰ। ਹੁਣ ਦੁਬਾਰੇ ਅੱਜ ਫੇਰ ਅਸੀਂ ਉਸੇ ਗੱਲ ਨੂੰ ਮਜਬੂਰ ਹੋ ਕੇ ਦੁਬਾਰੇ ਫੇਰ ਅੱਜ ਧਰਨੇ 'ਤੇ ਬੈਠੇ ਹਾਂ।
ਤੁਸੀਂ ਸਾਰੇ ਪੈਸੇ 40-45 ਲੱਖ ਰੁਪਇਆ ਕੈਸ਼ ਦਿੱਤਾ ਸੀ?
ਹਾਂਜੀ, ਕੈਸ਼ ਭੈਣਾਂ ਤੋਂ ਤਾਂ ਨਗਦ ਫੜ ਕੇ ਲਿਆਈ ਜਮਾਂ।
ਤੁਹਾਡੀਆਂ ਭੈਣਾਂ ਤੋਂ ਵਿਆਹੀਆਂ ਹੋਈਆਂ?
ਹਾਂਜੀ, ਵਿਆਹੀਆਂ ਹੋਈਆਂ ਜੀ।
ਅੱਛਾ, ਉਹਨਾਂ ਤੋਂ ਵੀ ਲਿਆ ਕੇ ਦੇ ਤੇ ਇੱਥੇ?
ਹਾਂ, ਉਹਨਾਂ ਤੋਂ ਵੀ ਲੈ ਕੇ ਆਪ ਜਾ ਕੇ ਵੀ ਲਿਆਇਆ ਜਾ ਜੀ। ਉਹਨਾਂ ਨੂੰ ਬਸ ਸਾਰਿਆਂ ਨੂੰ ਪਲਾਟਾਂ ਦੇ ਹੋ ਗਿਆ ਸਾਰਿਆਂ ਨੂੰ।
ਅੱਛਾ
ਉੱਧਰੋਂ ਅਸੀਂ ਸਾਡੇ ਵਰਗੇ ਕਹਿੰਦੇ ਸੀ ਹਾਂ ਆਪਣੇ ਪਿੰਡ ਵਾਲਾ ਫਲਾਨਾ ਵੀ ਪਲਾਟ ਲਊਗਾ, ਕਲੋਨੀਆਂ ਕੱਟਣਗੇ, ਆਪਾਂ ਲੈ ਲਾਂਗੇ।
ਅੱਛਾ।
ਬਸ ਇਸੇ ਕਾਰਨ ਸਾਰਿਆਂ ਨਾਲ ਠੱਗੀ।
ਤੇ ਕਲੋਨੀ ਕੋਈ ਹੈਗੀ ਆ ਉਹਦੀ, ਲਈ ਹੋਈ ਹੈ ਕੋਈ?
ਨਹੀਂ, ਕੋਈ ਪਲਾਟ ਪਲੂਟ ਬਥੇਰੇ ਆ ਜੀ, ਬਹੁਤ ਕੁਛ ਬਣਾਈ ਬੈਠਾ ਮੋਹਾਲੀਆਂ 'ਚ।
ਨਹੀਂ, ਜਿੱਥੇ ਹੁਣ ਸਾਰੇ ਬੰਦਿਆਂ ਨੂੰ ਕਿਹਾ, ਭਰੋਸਾ ਦਵਾਇਆ ਵੀ ਇੱਥੇ ਆਹ ਕਲੋਨੀ ਲਈ ਜਾਊ, ਉਹ ਕਲੋਨੀ ਲਈ ਇਹਨੇ ਕੋਈ?
ਹੈਗੀਆਂ ਜੀ, ਇਹਨਾਂ ਦੀ ਦੁਕਾਨਾਂ ਵੀ ਹੈਗੀਆਂ ਇੱਥੇ, ਪਲਾਟ ਵੀ ਹੈਗੇ ਆ। ਇਹ ਸੰਜੀਵ ਕੌਰ ਮੰਨੇ ਵੀ ਆ, ਪਹਿਲਾਂ ਯੂਨੀਅਨਾਂ ਵਿੱਚ ਪਈ ਸੀ ਸਾਡੇ ਉਹ ਪਲਾਟ। ਕੁਛ ਕਹਿੰਦੇ ਵੀ ਸੀ ਤੁਹਾਨੂੰ ਐ ਪਲਾਟ ਛੱਡ ਦਿਆਂਗੇ, ਉਹ ਛੱਡ ਦਿਆਂਗੇ, ਕੁਛ ਨਹੀਂ ਮੁੜ ਕੇ ਛੱਡਿਆ ਜੀ।
ਹੁਣ ਕੀ ਲੱਗਦਾ ਕੀ ਹੋਊ?
ਦੇਖੋ ਜੀ, ਹੁਣ ਤਾਂ ਸਾਡੇ ਤੱਕ ਪਰਚਾ ਕਰਾਇਆ ਹੋਇਆ, ਹੁਣ ਪਰਚੇ ਦੇ ਵਿੱਚ ਬੈਠੇ ਆ ਜੀ। ਇਹਨਾਂ ਨੂੰ ਬੰਦੇ ਫੜੇ ਨਹੀਂ ਜੀ।
ਬੰਦਾ ਫੜੇ ਨਹੀਂ ਹਜੇ। ਮਾਤਾ, ਕੀ ਨਾਂ ਤੁਹਾਡਾ?
ਕਰਨੈਲ ਕੌਰ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਕਮਾਲੂ।
ਕਮਾਲੂ ਹੈ।
ਹਾਂਜੀ।
ਅੱਛਾ, ਜਿਹੜੀ ਇਹ ਪਲਾਂਟ ਲੈਣ ਦਾ ਮਸਲਾ, ਠੱਗੀ ਵੱਜੀ ਹੈ, ਸਾਰੇ ਲੋਕ ਕਹਿ ਰਹੇ ਆ, ਤੇ ਤੁਹਾਡੇ ਤੋਂ ਵੀ ਪੈਸੇ ਲਏ ਇਹਨੇ?
ਹਾਂਜੀ, ਲਏ ਨੇ ਜੀ।
ਕਿਹੜੇ ਬੰਦੇ ਨੇ?
ਜਸੇ ਨੇ ਤੇ ਵੀਰ ਬੱਲੇ ਨੇ।
ਅੱਛਾ ਵੀ ਇਹਨਾਂ ਨੇ।
ਹਾਂਜੀ।
ਤੇ ਕੀ ਗੱਲ ਹੋਈ ਸੀਗੀ?
ਸਾਡੀ ਆੜਤ ਜੀ ਇਹਨਾਂ ਨਾਲ, ਸਾਨੂੰ ਕਹਿੰਦੇ ਵੀ ਸਾਨੂੰ ਪੈਸੇ ਦੇ ਦਿਓ ਤੇ ਅਸੀਂ ਤੁਹਾਨੂੰ ਪਲਾਟ ਕੱਟ ਕੇ ਦੇਵਾਂਗੇ।
ਹੂੰ
ਨਾ ਸਾਨੂੰ ਕੋਈ ਰਸੀਦ ਹੈ ਤੇ ਨਾ ਸਾਨੂੰ ਪਲਾਟ ਕੱਟ ਕੇ ਦਿੱਤਾ।
ਹੂੰ ਕਿੰਨੇ ਪੈਸੇ ਦਿੱਤੇ ਤੁਸੀਂ?
ਸਾਡਾ 7 ਲੱਖ ਹੈ ਜੀ।
7 ਲੱਖ ਘਰੋਂ ਲੈ ਕੇ ਆਏ ਕਿ ਤੁਸੀਂ ਆਪ ਦੇ ਕੇ ਆਏ?
ਹਾਂਜੀ। ਘਰੋਂ ਲੈ ਕੇ ਆਏ ਨੇ ਜੀ।
ਨਗਦ?
ਹਾਂ, ਨਗਦ ਲੈ ਕੇ ਆਏ ਨੇ ਜੀ।
ਅੱਛਾ, ਠੀਕ ਹੈ।
ਹਾਂ।
ਅੱਛਾ, ਤੁਹਾਡਾ ਕਿਹੜਾ ਪਿੰਡ ਆ ਮਾਤਾ?
ਕਮਾਲੂ ਹੈ ਜੀ।
ਤੁਹਾਡੇ ਨਾਲ ਵੀ ਠੱਗੀ ਵੱਜੀ ਹੈ?
ਠੱਗੀ ਵੱਜੀ, ਅਸੀਂ ਵੀ ਲੈਣੇ ਪੈਸੇ।
ਕਿੰਨੇ ਪੈਸੇ?
1,10,000।
ਅੱਛਾ, ਤੁਸੀਂ ਤੁਹਾਡੇ ਵੀ ਪੈਸੇ ਜੀ?
ਹਾਂਜੀ।
ਕਿੰਨੇ?
ਸਾਡੇ ਤਾਂ 95 ਲੱਖ 95,000।
95,000। ਇਹ ਸਾਰੇ ਹੈਗੇ ਆ।
ਹਾਂ ਹਾਂ ਹਾਂ।
ਅੱਛਾ, ਠੀਕ ਹੈ। ਤੇ ਫਿਰ ਹੁਣ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੂੰ ਵੀਰੇ ਆਹ ਮੁੰਡਿਆਂ ਵਾਂਗ ਹੀ ਆ, ਮੈਂ ਤਾਂ ਪੁਲਿਸ ਵਾਲਿਆਂ ਨਾਲ ਗੱਲ ਨਹੀਂ ਕਰੀ ਅੱਜ ਵੀ।
ਅੱਛਾ, ਨਹੀਂ ਇੱਥੇ ਆ ਕੇ ਕੋਈ ਗੱਲਬਾਤ ਬਾਹਰ ਆ ਕੇ ਕਰੀ ਪੁਲਿਸ ਵਾਲਿਆਂ ਨੇ ਕਿ ਨਹੀਂ ਕਰੀ?
ਕਿਤੇ ਕੋਈ ਕਰਦੇ ਨਾ ਸੁਣਦੇ ਆ।
ਅੱਛਾ, ਕਰੀ ਨਹੀਂ ਗੱਲ ਹੈ।
ਹਾਂ, ਕੁਛ ਨਹੀਂ ਸੁਣਦੇ। ਹਾਂ, ਜਵਾਕਾਂ ਦੇ ਮਗਰ ਹੀ ਮੈਂ ਬਹਿ ਜਾਂਦੀ ਹਾਂ।
ਹਾਂਜੀ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਮਾਨਵੀੜੀਆਂ ਜੀ।
ਕਿਹੜਾ ਪਿੰਡ?
ਮਾਨਵੀੜੀਆਂ। ਮੈਂ ਗੁਰਤੇਜ ਸਿੰਘ ਫੌਜੀ ਕਰਕੇ ਫੌਜ 'ਚ ਨੌਕਰੀ ਕੀਤੀ ਹੈ।
ਅੱਛਾ, ਠੀਕ ਹੈ ਜੀ।
ਤੇ ਸੰਜੀਵ ਕੁਮਾਰ ਆ ਜਿਹੜਾ, ਇਹ ਮੇਰੇ ਮਾਮਿਆਂ ਦੇ ਆੜ੍ਹਤੀਏ ਸੀਗੇ ਵੀਰਵਾਲ ਕੇ।
ਹੂੰ।
ਇਹਨਾਂ ਨਾਲ ਮੇਰੀ 70-72 ਦੀ ਵੀ ਜਾਣ ਪਛਾਣ ਸੀਗੀ, ਆਉਂਦਾ ਜਾਂਦਾ ਸੀ ਮੈਂ।
ਅੱਛਾ ਅੱਛਾ।
ਇੱਕ ਵਾਰ ਮੈਂ ਛੁੱਟੀ ਕੱਟਣ ਜਾ ਰਿਹਾ ਸੀ ਰਾਮਪੁਰੇ, ਮੇਰਾ ਬਟੂਆ ਡਿੱਗ ਪਿਆ ਅਤੇ ਵੀਰਵਾਲ ਦੇ ਪਿਓ ਤੋਂ ਮੈਂ 50 ਰੁਪਏ ਫੜ ਕੇ ਲੈ ਕੇ ਗਿਆ ਉਦੋਂ।
ਹਾਂ। ਅੱਛਾ।
ਅਤੇ ਮੈਂ ਇੱਧਰ ਹੇਮਕੁੰਡ ਰਿਸ਼ੀਕੇਸ਼ ਵੱਲ ਮੇਰੀ ਸਰਵਿਸ ਸੀ, ਇਸ ਕਰਕੇ ਇਹਨਾਂ ਨਾਲ ਆਉਣਾ ਜਾਣਾ ਸੀ।
ਹੂੰ।
ਇਹਨਾਂ ਵੀਰਵਾਲ ਦਾ ਅਤੇ ਇਹਦਾ ਜੱਸੇ ਪ੍ਰਧਾਨ ਦਾ ਸਾਂਝਾ ਕੰਮ ਸੀ ਸਪਰੇਅ ਦਾ, ਅਤੇ ਕਲੋਨੀਆਂ ਕਰਦੇ ਸੀ ਇਹ, ਅਤੇ ਬੀਜ ਵੀ ਲਿਆਉਂਦੇ ਸੀ ਹਾਈਬ੍ਰਿਡ, ਇਹਨਾਂ ਤੋਂ ਬੀਜ ਵੀ ਲੈਂਦਾ ਰਿਹਾ ਮੈਂ ਅਤੇ ਇਹਨਾਂ ਨੂੰ ਕੈਸ਼ ਪੈਸੇ ਦਿੰਦੇ ਰਿਹਾ। ਇਹ ਸਾਨੂੰ ਆਖਦੇ ਵੀ ਮਤਲਬ ਪਹਿਲਾਂ ਇਹਨਾਂ ਦਾ 72 'ਚ ਇਹਨਾਂ ਦਾ ਕੰਮ ਬਹੁਤ ਘੱਟ ਸੀਗਾ, ਮੈਂ ਉਦੋਂ ਤੋਂ ਜਾਣਦਾ ਇਹਨਾਂ ਨੂੰ। ਹੁਣ ਇਹ 200 ਕਰੋੜ ਦਾ ਮਾਲਕ ਬਣਿਆ ਜਿਹੜਾ ਸੰਜੀਵ ਕੁਮਾਰ ਹੈ।
ਅੱਛਾ। ਹੂੰ।
ਹੈ ਜੀ। ਇਹ ਵੱਡੀਆਂ ਵੱਡੀਆਂ ਕਲੋਨੀਆਂ ਕੱਢਦਾ ਸੀ, ਸਾਨੂੰ ਵੀ ਲਾਰੇ ਲਾਉਂਦਾ ਰਿਹਾ ਵੀ ਤੁਹਾਨੂੰ ਕਲੋਨੀਆਂ ਦੇਵਾਂਗੇ, ਪਲਾਟ ਦੇਵਾਂਗੇ। ਇਹਨਾਂ ਨੂੰ ਨਗਦ ਪੈਸੇ ਅਸੀਂ ਦਿੰਦੇ ਰਹੇ ਹਾਂ ਜੀ। ਮੇਰੀ ਲੜਕੀ ਦੇ ਪੈਸੇ ਹੈ ਜੀ 26 ਲੱਖ ਅਤੇ 8 ਲੱਖ ਮੇਰੇ ਮੁੰਡੇ ਦਾ ਵੀ ਹੈ। ਹੈਂ ਜੀ।
ਦੋ ਪਲਾਂਟਾਂ ਦੀ ਗੱਲ ਹੋਈ?
ਹੈਂ?
ਦੋ ਪਲਾਟਾਂ ਦੀ ਗੱਲ ਹੋਈ ਸੀ।
ਹਾਂ ਵੀ ਪਲਾਟ ਦੇਵਾਂਗੇ ਤੁਹਾਨੂੰ, ਅਤੇ ਐਂ ਇਹਨਾਂ 'ਚ ਅਸੀਂ ਪੈਸੇ ਦਿੰਦੇ ਰਹੇ ਨਗਦ ਇਹਨਾਂ ਨੂੰ।
ਹੂੰ ਹੂੰ।
ਹਾਂਜੀ।
ਨਗਦ ਤੇ ਘਰੇ ਆ ਕੇ ਕਿ ਤੁਸੀਂ ਦੇ ਕੇ?
ਘਰੇ ਵੀ ਲਿਜਾਂਦੇ, ਘਰੇ ਵੀ ਲੈ ਕੇ ਜਾਂਦੇ ਰਹੇ ਨੇ ਇਹਨਾਂ ਦੇ ਮੁਨੀਮ ਆ ਕੇ, ਅਤੇ ਨਗਦ ਦਾ ਵੀ ਦਿੰਦੇ ਰਹੇ ਇਹਨਾਂ ਦੀ ਦੁਕਾਨ 'ਤੇ ਆ ਕੇ। ਆਉਣਾ ਜਾਣਾ ਸਾਡਾ ਦੁਕਾਨ 'ਤੇ ਸੀਗਾ। ਇਹਨਾਂ ਤੋਂ ਬੀਜ ਵੀ ਲੈਂਦੇ, ਸਪਰੇਅ ਵੀ ਲੈਂਦੇ ਸੀ।
ਤੇ ਤੁਹਾਨੂੰ ਕਿਵੇਂ ਜੇ ਲੱਗਿਆ ਵੀ ਜੇ ਤੁਹਾਡੀ ਪੁਰਾਣੀ ਸਾਂਝ ਸੀ, ਤੁਸੀਂ ਦੱਸ ਰਹੇ 1972 ਤੋਂ?
ਬਸ ਸਾਨੂੰ ਇਹਨਾਂ ਦਾ ਪਤਾ ਲੱਗਿਆ ਜਦੋਂ ਲਾਰੇ ਲਾਈ ਗਏ, ਫਿਰ ਜਦੋਂ ਅਸੀਂ ਪਲਾਟ ਮੰਗੇ ਇਹਨਾਂ ਤੋਂ, ਉਹ ਆਖਦੇ ਵੀ ਸਾਡੇ ਕੋਲ ਕੋਈ ਪਲਾਟ ਨਹੀਂ, ਅਸੀਂ ਪਲਾਟ ਵੇਚ ਕੇ ਤੁਹਾਡੇ ਪੈਸੇ ਦੇਵਾਂਗੇ, ਐਂ ਕਰਾਂਗੇ, ਵਾਹ ਕਰਾਂਗੇ।
ਨਹੀਂ ਮਹਿਸੂਸ ਜਿਹਾ ਨਹੀਂ ਹੋਇਆ ਵੀ ਇੰਨੇ ਸਮੇਂ ਦੇ ਪੁਰਾਣੇ ਬੰਦੇ ਕਿਵੇਂ ਠੱਗੀ ਜੀ ਮਾਰ ਗਏ?
ਠੱਗੀ ਮਾਰ ਕੇ ਜੀ। ਹੁਣ ਜਦੋਂ ਠੱਗ ਬੰਦੇ, ਸਾਨੂੰ ਇਹਨਾਂ ਦਾ ਪਤਾ ਹੀ ਨਹੀਂ ਸੀ, ਅਸੀਂ ਤਾਂ ਭਿੱਜ ਗਏ, ਇਹਨਾਂ 'ਤੇ ਵਿਸ਼ਵਾਸ ਕਰ ਲਿਆ ਅਤੇ ਇਹ ਪਤਾ ਹੀ ਨਹੀਂ ਸੀ ਵੀ ਅੰਦਰੋਂ ਆਏ ਠੱਗੀ ਮਾਰਨਗੇ ਇਹ।
ਹੂੰ। ਇਹ ਪਹਿਲੀ ਵਾਰੀ ਠੱਗੀ ਮਾਰੀ ਇਹਨਾਂ ਨੇ ਕਿ ਪਹਿਲਾਂ ਵੀ ਕੁਛ ਇਸ ਤਰ੍ਹਾਂ?
ਆਹ ਜੀ 200 ਬੰਦੇ ਨਾਲ ਠੱਗੀ ਮਾਰੀ ਹੈ ਜੀ ਇਹਨਾਂ ਨੇ। ਆਹ ਬਹੁਤ ਵੱਡੀ ਠੱਗੀ ਮਾਰੀ ਹੈ ਜੀ, 20 ਕਰੋੜ ਦੀ।
ਪੁਲਿਸ ਵਾਲੇ ਕਹਿੰਦੇ?
ਪੁਲਿਸ ਵਾਲਿਆਂ ਨੂੰ ਅਸੀਂ ਜੀ ਉਹ ਪਹਿਲਾਂ ਧਰਨਾ ਲਾਇਆ 8-10 ਦਿਨ, FI ਦਰਜ ਕਰਾਈ ਹੈ, ਅਤੇ ਸਾਨੂੰ ਲਾਰੇ ਲੱਪੇ ਲਾਉਂਦੇ ਰਹੇ ਵੀ ਫੜਾਂਗੇ, ਅੱਜ ਫੜਾਂਗੇ, ਉਹਨਾਂ ਨੂੰ ਫੜਦੇ ਨਹੀਂ। ਹੁਣ ਅਸੀਂ ਦੁਬਾਰਾ ਧਰਨਾ ਲਾਇਆ ਅੱਜ। ਹੁਣ ਜਿੰਨਾ ਚਿਰ ਉਹਨਾਂ ਨੂੰ ਫੜਦੇ ਨਹੀਂ, ਮੰਨ ਲਓ ਓਨਾ ਚਿਰ ਅਸੀਂ ਧਰਨਾ ਨਹੀਂ ਚੱਕਦੇ।
MLA ਸਾਹਿਬ ਨਾਲ ਕੋਈ ਗੱਲ ਹੋਈ?
MLA ਨਾਲ ਵੀ ਹੋਈ ਸੀ ਜੀ, MLA ਨੇ ਵੀ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ, ਮਾੜਾ ਮੋਟਾ ਬਸ ਉਹ ਕਹਿੰਦਾ ਰਿਹਾ ਜੀ।
ਕੋਈ ਹੋਰ ਸਿਆਸੀ ਪਾਰਟੀ ਦਾ ਬੰਦਾ ਆਇਆ ਤੁਹਾਡੇ ਹੱਕ 'ਚ?
ਹੋਰ ਸਾਡੇ ਕੋਲ ਕੋਈ ਖਾਸ ਨਹੀਂ ਆਇਆ ਜੀ।
ਆਇਆ ਨਹੀਂ।
ਨਹੀਂ, ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਨਾਲ ਵੀ ਵੱਜੀ ਠੱਗੀ?
ਹਾਂਜੀ, 11 ਲੱਖ ਰੁਪਏ ਜੀ।
ਕਿੰਨੇ ਪੈਸਿਆਂ ਦੀ? 11 ਲੱਖ। ਤੁਹਾਡਾ ਕਿਹੜਾ ਪਿੰਡ ਹੈ?
ਹਾਂਜੀ, ਸਰਦਾ ਸਿੰਘ ਵਾਲਾ ਜੀ।
ਸੱਦਾ ਸਿੰਘ ਵਾਲਾ।
ਗੁਰਨੈਲ ਸਿੰਘ ਜੀ ਮੇਰਾ ਨਾਮ।
ਅੱਛਾ, ਕੀ ਗੱਲਬਾਤ ਹੋਈ ਸੀ, ਸੰਜੀਵ ਨਾਲ ਹੋਈ ਜਾਂ ਜਸਪਾਲ ਸਿੰਘ ਨਾਲ ਹੋਈ?
ਹਾਂਜੀ। ਇਹ ਦੋਨੇ ਇਕੱਠੇ ਸੀਗੇ ਜੀ।
ਅੱਛਾ।
ਇਕੱਠੇ ਨੂੰ ਪੈਸੇ ਲੈ ਕੇ ਆਏ ਸਾਥੋਂ, ਕਹਿੰਦੇ ਇੱਥੇ ਪਲਾਟ ਕੱਟ ਕੇ ਦੇਵਾਂਗੇ ਅਸੀਂ, ਇੱਥੇ ਕਲੋਨੀਆਂ ਕੱਟਾਂਗੇ।
ਹੂੰ
ਇਹ ਪੈਸੇ ਲਏ ਸਾਥੋਂ ਇਹਨਾਂ ਨੇ, ਬਾਅਦ 'ਚ ਮੁੱਕਰ ਗਏ।
ਹੂੰ। ਕੀ ਕਹਿੰਦੇ ਫਿਰ?
ਹੁਣ ਤਾਂ ਇਹ ਰਾਹ ਹੀ ਨਹੀਂ ਦਿੰਦੇ ਜਿਹੜਾ ਜਾਂਦਾ, ਕਿਸੇ ਨੂੰ ਗੱਲਬਾਤ ਨਹੀਂ, ਗੱਲ ਨਹੀਂ ਸੁਣਦੇ।
ਹੁਣ ਕੋਈ ਮਿਲਦਾ ਉਹਨਾਂ ਦੀ ਗੈਰ ਹਾਜ਼ਰੀ 'ਚ? ਉਹ ਤਾਂ ਫਰਾਰ ਹੋਣਗੇ, ਉਹਨਾਂ ਦੀ ਗੈਰ ਹਾਜ਼ਰੀ 'ਚ ਕੋਈ ਮਿਲਦਾ?
ਕੋਈ ਨਹੀਂ ਮਿਲਦਾ ਜੀ ਸਾਨੂੰ ਤਾਂ।
ਅੱਛਾ।
ਹਾਂ, ਪੁਲਿਸ ਵਾਲਿਆਂ ਕੋਲ ਆਉਂਦੇ ਨਾ, ਇਹ ਨਹੀਂ ਗੱਲ ਸੁਣਦੇ ਸਾਡੀ ਇੱਥੇ।
ਜੇ ਸੰਜੀਵ ਸਿੰਘ ਜਾਂ ਜਸਪਾਲ ਸਿੰਘ ਨਾਲ ਆਖਰੀ ਕੋਈ ਗੱਲ ਹੋਈ ਹੋਊ, ਉਹਨਾਂ ਨੇ ਕਿਹਾ ਤਾਂ ਅਸੀਂ ਨਹੀਂ ਦਿੰਦੇ, ਸਰੇਆਮ ਕਹਿਤਾ, ਕੀ ਗੱਲ ਹੋਈ ਸੀਗੀ?
ਫਿਰ ਇਹ ਲਾਰੇ ਲਾਈ ਗਈ, ਅੱਜ ਦਿੰਦੇ ਹਾਂ, ਸਵੇਰੇ ਦਿੰਦੇ ਹਾਂ, ਅੱਜ ਦਿੰਦੇ ਹਾਂ, ਸਵੇਰੇ ਦਿੰਦੇ ਹਾਂ।
ਹੂੰ।
ਐਂ ਗੱਲ ਫਿਰ ਵੱਧ ਗਈ, ਸਾਰੇ ਲੋਕਾਂ ਨੂੰ ਲਾਰੇ ਰੌਲਾ ਪੈ ਗਿਆ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਸੁਰਿੰਦਰਪਾਲ ਸਿੰਘ ਗੱਲ ਕਰ ਰਿਹਾ ਜੀ RMB television ਤੋਂ, ਬਠਿੰਡਾ ਤੋਂ।
ਹਾਂਜੀ।
ਤੇ ਸਰ ਅਸੀਂ ਆਏ ਸੀਗੇ, ਉਹ ਕਵਰ ਕੀਤਾ ਸੀਗਾ ਵੀ ਜੇ ਉਹ ਲੋਕਾਂ ਨੇ ਠੱਗੀ ਮਾਰੀ, ਕਾਫੀ ਲੋਕ ਥਾਣੇ ਦੇ ਅੱਗੇ ਬੈਠੇ ਆ, ਸਤੀਸ਼ ਕੁਮਾਰ ਤੇ ਜਸਪਾਲ ਸਿੰਘ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ।
ਹਾਂਜੀ, ਤੇ ਉਹਨਾਂ ਦਾ ਮਾਮਲਾ ਵੀ ਦਰਜ ਹੋ ਗਿਆ, ਗ੍ਰਿਫਤਾਰੀ ਨਹੀਂ ਹੋ ਰਹੀ, ਕਹਿੰਦੇ 2-3 ਮਹੀਨੇ ਹੋ ਗਏ,
ਹਾਂਜੀ ਹਾਂਜੀ। ਨਹੀਂ, 2-3 ਮਹੀਨੇ ਤਾਂ ਨਹੀਂ ਹੋਈ, ਸਵਾ ਕੁ ਮਹੀਨਾ ਹੋਇਆ ਪਰਚਾ ਦਰਜ ਹੋਏ ਨੂੰ।
ਗ੍ਰਿਫਤਾਰੀ ਨਹੀਂ ਹੋ ਰਹੀ ਸਰ। ਅੱਛਾ,
ਅਤੇ ਅਸੀਂ ਕਰੀ ਜਾਂਦੇ, ਦੋ ਦਿਨ ਰੇਡ ਵੀ ਕਰਕੇ ਆਏ, ਉਹ ਇੱਥੇ ਹੈ ਨਹੀਂ ਗਾ, ਫੋਨ ਫੋਨ ਬੰਦ ਪਿਆ ਉਹਨਾਂ ਦਾ।
ਕੌਣ ਹੈ ਨਹੀਂ?
ਲੱਗੇ ਪਿਆ ਜੀ ਦੂਜੇ ਦੋਸ਼ੀ ਆਪਣੇ ਉਹ ਸੰਜੀਵ ਕੁਮਾਰ ਅਤੇ ਦੂਜਾ।
ਅੱਛਾ ਅੱਛਾ ਜੀ।
ਹਾਂਜੀ।
ਤੇ ਉਹ ਕਹਿੰਦੇ ਵੀ ਲੋਕ ਕਹਿੰਦੇ ਵੀ ਪੁਲਿਸ ਸਾਡੀ ਗੱਲ ਨਹੀਂ ਸੁਣ ਰਹੀ।
ਕੌਣ ਕਹਿੰਦਾ? ਉਹ ਸਾਡੇ ਕੋਲ ਬੈਠੇ ਲੋਕ ਹੀ, ਕਿੰਨੇ ਵਾਰ ਅਸੀਂ ਮੀਟਿੰਗ ਕੀਤੀ ਉਹਨਾਂ ਨਾਲ।
ਗੇਟ ਅੱਗੇ ਬੈਠੇ ਤੁਹਾਡੇ ਥਾਣੇ ਦੇ।
ਨਹੀਂ, ਹੁਣ ਤਾਂ ਗੇਟ ਅੱਗੇ ਬੈਠੇ, ਸਾਡੇ ਕੋਲ ਅੰਦਰ ਵੀ ਬੈਠੇ ਆ ਬੰਦੇ, ਹੁਣੀ ਬਾਹਰ ਗਏ ਮੀਟਿੰਗ ਕਰਨ ਉਹ। ਉਦੋਂ ਪਹਿਲਾਂ ਵੀ ਸਾਡੇ ਕੋਲ 4-5 ਵਾਰੀ ਆ ਗਿਆ, ਹਰ ਵਾਰੀ ਉਹਨੇ ਗੱਲ ਸੁਣੀ ਆ।
ਹਾਂਜੀ। ਹੂੰ
ਤਫਤੀਸ਼ ਸਾਡੀ ਚੱਲੀ ਜਾਂਦੀ ਆ। ਸਾਰੇ ਅਸੀਂ ਬੈਂਕ ਸਟੇਟਮੈਂਟ ਜਿਹੜੇ ਕੋਈ ਸਾਨੂੰ ਲੋੜੀਂਦੇ ਹੈਗੇ ਇਹਨਾਂ 'ਚ ਰਿਕਾਰਡ ਦੀ ਲੋੜ ਹੈਗੀ, ਉਹ ਸਾਰੇ ਬੈਂਕ ਤੋਂ ਮੰਗਵਾ ਲਿਆ, ਫਰਮ ਦਾ ਰਿਕਾਰਡ ਲੈ ਲਿਆ, ਸਟੇਟਮੈਂਟਾਂ ਲੈ ਲਈਆਂ, ਸਭ ਕੁਝ ਦੇ ਬੈਠੇ ਹਾਂ ਜੀ।
ਹੂੰ
ਜਿਹੜੀ ਸਾਡੀ ਤਫਤੀਸ਼ ਦਾ ਹਿੱਸਾ ਉਹਦੀ ਕਰੀ ਜਾਂਦੇ ਹਾਂ।
ਉਹ ਇਹ ਕਹਿੰਦੇ ਨੇ ਵੀ ਮਾਮਲਾ ਦਰਜ ਕਰਨ ਵੇਲੇ ਵੀ ਧਰਨਾ ਲਾਉਣਾ ਪਿਆ, ਹੁਣ ਗ੍ਰਿਫਤਾਰ ਕਰਾਉਣ ਵੇਲੇ ਵੀ ਧਰਨਾ ਲਾਉਣਾ ਪੈ ਰਿਹਾ
ਇਹ ਇਹਨਾਂ ਦਾ ਕਿਹੜਾ ਅੱਜ ਦਾ ਰੌਲਾ ਜੀ, ਇਹ ਦੋ ਸਾਲ ਹੋ ਗਏ ਇਹਨਾਂ ਨੂੰ ਚੱਲਦੇ ਨੂੰ। ਪਹਿਲਾਂ ਚਲੋ ਟੇਬਲ ਟਾਕਸ ਹੁੰਦੀਆਂ ਰਹੀਆਂ ਵੀ ਸ਼ਾਇਦ ਰਾਜੀਨਾਮਾ ਹੋ ਜੂ, ਰਾਜੀਨਾਮਾ ਹੋ ਜੂ, ਦਰਖਾਸਤ ਦੀ ਪੜਤਾਲ ਚੱਲਦੀ ਰਹੀ, ਸ਼ਾਇਦ ਇਹਨਾਂ ਕੋਈ ਗੱਲ ਨੇੜੇ ਵੀ ਲੱਗੀ ਸੀ ਪਹਿਲਾਂ ਵੀ ਨਹੀਂ ਪੂਰੀ ਚੜ੍ਹੀ।
ਜੀ।
ਐਂ ਇਹੀ ਗੱਲਾਂ ਚੱਲਦੀ ਰਹਿੰਦਾ ਇਹਨਾਂ ਦਾ ਜੀ ਫਿਰ, ਕਿਉਂਕਿ ਤੁਹਾਨੂੰ ਪਤਾ ਕੋਈ ਠੱਗੀ ਵਾਲਾ ਲਾ ਲਓ ਜਾਂ ਕੋਈ ਧੋਖੇਧੜੀ ਵਾਲਾ ਲਾ ਲਓ, ਇਹ ਨਿਬੜਨਾ ਬਸ ਤੁਹਾਨੂੰ ਟੇਬਲ 'ਤੇ ਆ ਕੇ ਹੁੰਦਾ।
ਹੂੰ
ਹਾਂਜੀ, ਉਹ ਤਾਂ ਕਰਕੇ ਲੇਟ ਹੋ ਗਏ ਹੋਣਗੇ।
ਠੀਕ ਹੈ ਜੀ।
ਵੈਸੇ ਮੇਰੇ ਤੋਂ ਪਹਿਲਾਂ ਪਰਚਾ ਹੋ ਗਿਆ ਸੀ, ਮੈਂ ਇੱਕ ਜੁਲਾਈ ਦਾ ਇੱਥੇ ਆਇਆ ਹੋਇਆ, ਇਸ ਸਾਲ 26-27 ਜੂਨ ਦਾ ਪਰਚਾ ਦਰਜ ਆ।
ਅੱਛਾ ਜੀ, ਤੁਸੀਂ ਜੁਲਾਈ 'ਚ ਆਏ ਹੋ, ਹੁਣ ਅੱਗੇ ਫਿਰ ਕੀ ਕਾਰਵਾਈ ਸਰ?
ਹਾਂਜੀ ਹਾਂਜੀ। ਹਾਂਜੀ। ਅੱਗੇ ਅਸੀਂ ਜਿਹੜਾ ਰਿਕਾਰਡ ਆ ਉਹ ਅਸੀਂ ਲਈ ਜਾਂਦੇ ਹਾਂ, ਜਿਹੜਾ ਇਹਨਾਂ 'ਤੇ ਚਾਹੀਦਾ ਆਪਾਂ ਨੂੰ ਪ੍ਰੋਪਰਟੀ ਦੀ ਡਿਟੇਲ ਵਗੈਰਾ ਸਾਰੀ, ਪਲੱਸ ਅਸੀਂ ਰੇਡਾਂ ਵੀ ਕਰਕੇ ਆਏ ਇਹਦੇ ਰਿਸ਼ਤੇਦਾਰਾਂ ਦੇ ਬਰਨਾਲੇ ਜਿਹੜਾ ਕੋਈ ਇਹਨਾਂ ਦਾ ਹੈਗਾ ਮਾਨਸਾ ਦੇ ਸਹੁਰੇ ਆ ਸੰਜੀਵ ਕੁਮਾਰ ਦੇ ਦੁਕਾਨ 'ਤੇ ਵੀ, ਘਰੇ ਵੀ।
ਹੂੰ ਜੀ। ਹੂੰ
ਹਾਂਜੀ।
ਚਲੋ ਠੀਕ ਹੈ, ਧੰਨਵਾਦ ਜੀ।